ਰਿਜ਼ਲਟ ਆਇਆ ਹੈ, ਇੱਕ ਮੀਟਿੰਗ ਹੋਈ ਆ ਐਸਐਸਪੀ ਫਿਰੋਜ਼ਪੁਰ ਨਾਲ ਔਰ ਉਸ ਬਾਬਤ ਹੁਣ ਸਟੇਜ ਤੇ ਜਿਹੜਾ ਜਾਣਕਾਰੀ ਦੇਣ ਲੱਗੇ ਨੇ ਵੀ ਕੀ ਗੱਲ ਹੋਈ ਆ ਪੂਰੀ, ਉਹ ਤੁਹਾਨੂੰ ਸੁਣਾਉਣੇ ਆ।
ਆਪਾਂ ਸਾਰੇ ਇਕੱਠੇ ਹੋਏ ਆ। ਇਕੱਠੇ ਹੋ ਕੇ ਆਪਾਂ ਇੱਕ ਐਕਸ਼ਨ ਕਮੇਟੀ ਬਣਾਈ ਔਰ ਬੜੀ ਜਲਦੀ ਦੇ ਨਾਲ ਆਪਾਂ ਨੂੰ ਫੈਸਲਾ ਲੈਣਾ ਪਿਆ, ਕਿਉਂਕਿ ਸੀਜ਼ਨ ਦੇ ਦਿਨ ਸੀ, ਗਰਮੀ ਵੀ ਬਹੁਤ ਸੀ। ਪਰ ਕਿਉਂਕਿ ਇਹ ਮਸਲਾ ਕਿਸੇ ਠੰਡੇ ਬਸਤੇ 'ਚ ਨਾ ਪੈ ਜਾਵੇ, ਇਸ ਕਰਕੇ ਆਪਾਂ ਪਰਸੋਂ ਸ਼ੁੱਕਰਵਾਰ ਨੂੰ ਆਪਾਂ ਫੈਸਲਾ ਲਿਆ ਸੀ ਔਰ 2 ਦਿਨ ਦੀ ਤਿਆਰੀ ਕਰਨ ਦੇ ਨਾਲ ਆਪਾਂ ਅੱਜ ਇਕੱਠ ਸੱਦਿਆ ਸੀ ਤੇ ਅੱਜ ਉਹ ਇਕੱਠ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਇਆ। ਸਾਰੀਆਂ ਸਿਆਸੀ ਜਥੇਬੰਦੀਆਂ, ਸਿਆਸੀ ਪਾਰਟੀਆਂ, ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਰੀਆਂ ਦੇ ਨੁਮਾਇੰਦੇ ਇੱਥੇ ਸ਼ਾਮਲ ਹੋਏ ਔਰ ਉਸ ਤੋਂ ਬਾਅਦ ਦੋ ਗੇੜ ਦੀ ਗੱਲਬਾਤ ਚੱਲੀ। ਇੱਥੇ ਜਿਹੜੇ ਅਧਿਕਾਰੀ ਆਏ, ਉਹਨਾਂ ਨਾਲ ਵੀ ਗੱਲਬਾਤ ਚੱਲੀ। ਉਸ ਤੋਂ ਬਾਅਦ ਆਪਾਂ ਸੱਦਾ ਦੇ ਕੇ ਰੋਡ ਦੇ ਉੱਪਰ ਬੈਠੇ ਆਪਣਾ ਰੋਸ ਹੋਰ ਜ਼ਾਹਰ ਕੀਤਾ, ਕਿਉਂਕਿ ਇੱਕ ਸੱਦਾ ਹੁੰਦਾ ਕਿ ਪਾਸੇ ਬੈਠ ਕੇ ਲੋਕਾਂ ਦਾ ਇਕੱਠ ਕਰਨਾ, ਆਪਣੀ ਗੱਲ ਛੱਡਣੀ ਲੋਕਾਂ ਦੇ ਵਿੱਚ, ਔਰ ਫੇਰ ਹੁੰਦਾ ਕਿ ਰੋਡ ਤੇ ਬੈਠ ਕੇ ਆਪਣੀ ਗੱਲ ਨੂੰ ਹੋਰ ਦੂਰ ਤੱਕ ਲੈ ਕੇ ਜਾਣਾ, ਚਾਹੇ ਗਿਣਤੀ ਥੋੜੀ ਹੋਵੇ, ਚਾਹੇ ਬਹੁਤੀ ਹੋਵੇ, ਤਾਂ ਉਹਦੇ ਨਾਲ ਜਦੋਂ ਟ੍ਰੈਫਿਕ ਰੁਕਦਾ ਤਾਂ ਦੂਰ ਤੱਕ ਗੱਲ ਜਾਂਦੀ ਕਿ ਕਿਉਂ ਰੁਕਿਆ। ਔਰ ਜਿੰਨੀ ਗੱਲ ਅੱਜ ਹਾਈਲਾਈਟ ਹੋਈ ਆ, ਆਪਾਂ ਇਹ ਫੈਸਲਾ ਕੀਤਾ ਸੀ ਕਿ ਸਭ ਤੋਂ ਪਹਿਲਾਂ ਆਪਾਂ ਇਹਨੂੰ ਗੱਲ ਨੂੰ ਹਾਈਲਾਈਟ ਕਰਨਾ, ਹਾਈਲਾਈਟ ਕਰਨ ਤੋਂ ਬਾਅਦ ਕੋਨੇ-ਕੋਨੇ 'ਚ ਗੱਲ ਪਹੁੰਚਾਉਣੀ ਆ। ਤਾਂ ਉਹਦੇ 'ਚ ਆਪਾਂ ਇਹ ਸੱਦਾ ਅੱਜ ਦਿੱਤਾ ਸੀ। ਦੋ ਗੇੜ ਦੀ ਪ੍ਰਸ਼ਾਸਨ ਦੇ ਨਾਲ ਜੋ ਗੱਲਬਾਤ ਹੋਈ ਆ, ਪਹਿਲਾਂ ਇੱਥੇ ਤੁਹਾਡੇ ਸਾਹਮਣੇ ਹੋਈ ਆ। ਫਿਰ ਆਪਾਂ ਜਦੋਂ ਇਸ ਗੱਲ ਤੇ ਯਕੀਨ ਨਹੀਂ ਕੀਤਾ ਜਾਂ ਆਪਾਂ ਨੂੰ ਲੱਗਿਆ ਕਿ ਕੋਈ ਫਰਕ ਨਾ ਰਹਿ ਜਾਵੇ, ਤਾਂ ਫਿਰ ਆਪਾਂ ਇਹਨਾਂ ਦੀ ਗੱਲਬਾਤ ਕਰਨ ਦੇ ਨਾਲ ਆਪਾਂ ਐਸਐਸਪੀ ਫਿਰੋਜ਼ਪੁਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਸਾਰੀ ਕਮੇਟੀ ਦੇ ਜਿਹੜੇ ਨੁਮਾਇੰਦੇ ਵੱਖ-ਵੱਖ ਜਿਹੜੇ ਆਪਣੇ ਹੈਗੇ ਆ ਜਥੇਬੰਦੀਆਂ ਦੇ, ਪਾਰਟੀਆਂ ਦੇ, ਉਹਨਾਂ ਨੁਮਾਇੰਦਿਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਾਂ ਐਸਐਸਪੀ ਫਿਰੋਜ਼ਪੁਰ ਦੇ ਨਾਲ ਗੱਲਬਾਤ ਕੀਤੀ ਆ। ਸਾਰਿਆਂ ਦੀ ਹਾਜ਼ਰੀ ਵਿੱਚ ਲੰਮੀ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਵੀ ਸਾਰੀ ਗੱਲ ਇਹ ਦੱਸੀ ਹੈ ਕਿ ਸਾਨੂੰ ਇੱਕ ਤਾਂ ਬਿਆਨ ਚਾਹੀਦੇ ਨੇ ਬਾਪੂ ਜੀ ਦੇ, ਜੋ ਵੀ ਫਸਟ ਇਨਫੋਰਮੇਸ਼ਨ ਰਿਪੋਰਟ ਦੇ ਲਈ, ਐਫਆਈਆਰ ਦੇ ਲਈ ਜਿਹੜੇ ਆਪਾਂ ਐਪਲੀਕੇਸ਼ਨ ਦਿੱਤੀ ਹੈ, ਉਹ ਬਿਆਨ ਪਲੱਸ ਸਾਰੇ ਸਬੂਤ ਉਹ ਲੈ ਕੇ ਅਸੀਂ ਇਹਦੀ ਐਫਆਈਆਰ ਕਰਕੇ ਦੋਸ਼ੀਆਂ ਨੂੰ ਨਹੀਂ ਬਖਸ਼ਾਂਗੇ, ਕਰਾਂਗੇ। ਤਾਂ ਉਹਦੇ ਚੋਂ ਗੱਲਬਾਤ ਕਰਨ ਤੋਂ ਬਾਅਦ ਉਹ 14 ਦਿਨ ਵਾਲੀ ਗੱਲ ਤੇ ਸੀ, ਪਰ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਇਸ ਗੱਲ ਤੇ ਲਿਆਂਦਾ ਕਿ ਇੱਕ ਹਫ਼ਤੇ ਦੇ ਵਿੱਚ ਉਹ ਜਿਹੜਾ ਇਸ ਨੂੰ ਫਾਈਨਲ ਕਰਨਗੇ। ਜੇਕਰ ਕੱਲ ਹੀ ਆਪਾਂ ਬਿਆਨ ਪਲੱਸ ਜਿੰਨੇ ਵੀ ਸਬੂਤ ਨੇ, ਚਾਹੇ ਉਹ ਲਾਡੀ ਦੇ ਖਿਲਾਫ ਨੇ, ਚਾਹੇ ਐਮਐਲਏ ਦੇ ਖਿਲਾਫ ਨੇ, ਉਹ ਸਾਰੇ ਸਬੂਤ ਆਪਾਂ ਦਿਆਂਗੇ ਔਰ ਉਸ ਤੋਂ ਬਾਅਦ ਉਹ ਆਪਣੀ ਸਾਰੇ ਸਬੂਤਾਂ ਦੀ ਜਿਹੜੀ ਘੋਖ ਕਰਕੇ ਇੱਕ ਹਫ਼ਤੇ ਦੇ ਵਿੱਚ ਇਹਨਾਂ ਦੋਸ਼ੀਆਂ ਉੱਤੇ ਦੋਵਾਂ ਤੇ, ਜਿਹਨਾਂ ਤੇ ਆਪਾਂ ਗੱਲਬਾਤ ਰੱਖੀ, ਐਮਐਲਏ ਫੌਜਾ ਸਰਾਰੀ ਔਰ ਜਿਹੜਾ ਲਾਡੀ ਪੀਏ ਆ ਉਹਦਾ, ਉਹ ਤੇ FIR ਦਰਜ ਕੀਤੀ ਜਾਵੇ। ਸੋ ਆਪਾਂ ਉਹਨਾਂ ਨੂੰ ਇਸ ਗੱਲ ਲਈ ਕਿਹਾ ਸੀ ਕਿ ਤੁਸੀਂ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਤਾਂ ਨਹੀਂ ਕਰ ਰਹੇ, ਤਾਂ ਇਹ ਐਸਐਸਪੀ ਫਿਰੋਜ਼ਪੁਰ ਦੇ ਸ਼ਬਦ ਕਿ ਮੈਂ ਕਿਸੇ ਵੀ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਨਹੀਂ ਆ ਤੇ ਮੈਂ ਤੁਹਾਨੂੰ ਜਿਹੜਾ ਇਨਸਾਫ ਦਿਵਾਉਣ ਲਈ ਜਿਹੜੀ ਗੱਲ ਕਰਾਂਗਾ, ਇਨਸਾਫ ਦਵਾਵਾਂਗਾ। ਸੋ ਇਹ ਸਾਰੀ ਕਮੇਟੀ ਦੇ ਵਿੱਚ ਗੱਲਬਾਤ ਹੋਈ ਹੈ। ਸੋ ਇਸ ਨੂੰ ਲੈ ਕੇ ਐਸਪੀ ਸਾਹਿਬ ਆਪਣੇ ਕੋਲੇ ਵਿਸ਼ਵਾਸ ਦਿਵਾਉਣ ਲਈ ਆਏ ਨੇ ਕਿ ਕੱਲ ਤੋਂ ਹੀ ਆਪਾਂ ਬਿਆਨ ਪਲੱਸ ਪ੍ਰੂਫ ਜਿਹੜੇ ਉਹ ਦਿਆਂਗੇ ਔਰ ਇੱਕ ਹਫ਼ਤੇ ਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ FIR ਕੱਟ ਕੇ ਇਨਸਾਫ ਜਿਹੜਾ ਜਸ਼ਨ ਬਾਵੇ ਨੂੰ ਦੇਵਾਂਗੇ ਜੀ।
ਐਸਪੀ ਸਾਹਿਬ।
ਹਾਂਜੀ। ਸੋ ਆਪਾਂ ਜੀ
ਅੱਜ ਆਪਾਂ ਡੈਮੋਕ੍ਰੈਟਿਕ ਵੇ ਦੇ ਨਾਲ ਇਨਸਾਫ ਨਹੀਂ ਮਿਲਿਆ ਤੇ ਧਰਨਾ ਲਾਇਆ ਸਾਰਿਆਂ ਨੇ ਰੱਖੇ ਨੇ ਵਿਚਾਰ।
ਜੀ।
ਤੁਹਾਡੀ ਟੇਬਲ ਟਾਕ ਹੋਈ ਆ ਦੋ ਵਾਰੀ, ਤੀਜੀ ਟਾਕ ਤੇ ਐਸਐਸਪੀ ਨੇ ਤੁਹਾਨੂੰ 7 ਦਿਨ ਦਾ ਦਵਾਇਆ ਵਿਸ਼ਵਾਸ ਕਿ ਮੈਂ ਪਰਚਾ ਦਰਜ ਕਰੂੰਗਾ। ਤੁਸੀਂ ਚਲੋ ਯੂਨੈਨਿਮਸਲੀ ਅਸੀਂ ਕਮੇਟੀ ਦੇ ਨਾਲ ਆ। ਸਰਕਾਰ ਤੋਂ ਬਾਅਦ ਆ ਪਿਆ ਆਪਣਾ ਚੱਲੋ ਲਤੀਫਪੁਰੇ, ਲਤੀਫਪੁਰੇ ਟੇਬਲ ਤੇ ਬੈਠ ਕੇ ਸੀਐਮ ਬੈਠ ਕੇ, ਮੰਤਰੀ ਬੈਠ ਕੇ, ਉਥੋਂ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਬੈਠ ਕੇ।
ਠੀਕ ਹੈ ਜੀ, ਤੁਹਾਡਾ ਸੁਝਾਅ ਆ ਗਿਆ, ਸੁਝਾਅ ਆ ਗਿਆ ਜੀ ਤੁਹਾਡਾ ਸੱਜਣ।
ਤਿੰਨ ਨਾਲ ਮੇਰੀ ਗੱਲ ਤਾਂ ਸੁਣ ਲਓ, ਮੈਨੂੰ ਪਤਾ ਮਾੜੀ ਗੱਲ ਸੁਣਨੀ ਚਾਹੀਦੀ ਆ। ਮੈਂ ਉੱਥੇ ਅਗਲਾ ਪ੍ਰੋਗਰਾਮ ਅੱਜ ਲੀਕ ਕੇ ਜਾਇਆ ਕਰੋ।
ਜਿਹੜਾ ਇਹਨਾਂ ਦੇ ਇਹ ਵੀ ਅਸੀਂ ਜਵਾਬ ਦੇ ਦਈਏ ਕਿ ਕਮੇਟੀ ਨੇ ਫੈਸਲਾ ਕੀਤਾ ਸੀ ਅੱਜ ਇੱਕ ਦਿਨ ਦਾ ਪ੍ਰੋਗਰਾਮ ਕਰਨ ਦਾ। ਅਸੀਂ ਇਸ ਠੰਡੇ ਬਸਤੇ 'ਚ ਨਹੀਂ ਪੈਣ ਦਿਆਂਗੇ। ਅਸੀਂ ਜਦ ਫੈਸਲਾ ਕੀਤਾ ਸ਼ਹਿਰ ਸ਼ਹਿਰ ਕੈਂਡਲ ਮਾਰਚ, ਮਸਲੇ ਨੂੰ ਜਸ਼ਨ ਨੂੰ ਇਨਸਾਫ ਦਿਵਾਉਣ ਤੱਕ ਅਸੀਂ ਇਸ ਮਸਲੇ ਨੂੰ ਢਿੱਲਾ ਨਹੀਂ ਪੈਣ ਦਿਆਂਗੇ, ਠੰਡੇ ਬਸਤੇ ਨਹੀਂ ਪੈਣ ਦੇਂਗੇ। ਇਹ ਅਸੀਂ ਕਮੇਟੀ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ।
ਸਹਿਮਤੀ ਲੈ ਲਓ ਸਾਰੇ।
ਸੋ ਇਸ ਲਈ ਅਸੀਂ ਸਾਡੀ ਅਪੀਲ ਹੈ ਕਿ ਅਸੀਂ ਜਸ਼ਨ ਨੂੰ ਇਨਸਾਫ ਦਿਵਾਉਣ ਲਈ ਸਾਰੇ ਵਰਗਾਂ ਦੀ ਨੁਮਾਇੰਦਗੀ ਲੈ ਕੇ ਚੱਲੇ ਹਾਂ।
ਸਾਰੇ ਕਰਾ ਲਓ।
ਆਪਣੇ ਵੀ ਜੇ ਪ੍ਰਸ਼ਾਸਨ ਦਾ ਹੁੰਦਾ ਕਿ ਉਹ ਆਪਦੇ ਦਾਅ ਖੇਡਦਾ, ਤਾਂ ਲੋਕਾਂ ਨੇ ਵੀ ਦਾਅ ਪੇਚ ਤਰੀਕੇ ਨਾਲ ਚੱਲਣਾ ਹੁੰਦਾ। ਸੋ ਅਸੀਂ ਲੋਕਾਂ ਦੇ ਲਈ ਅਸੀਂ ਤੁਹਾਡੀ ਸਾਰਿਆਂ ਦੀ ਸਹਿਮਤੀ ਚਾਹੁੰਦੇ ਹਾਂ ਕਿ ਆਪਾਂ ਇਸ ਨੂੰ ਹੁਣ ਐਸਪੀ ਸਾਹਿਬ ਆਏ ਨੇ, ਉਹਨਾਂ ਦੇ ਵਿਸ਼ਵਾਸਨ ਤੋਂ ਬਾਅਦ ਖਤਮ ਕਰਨ ਵਾਲੇ ਪਾਸੇ ਲੈ ਕੇ ਜਾਵਾਂਗੇ। ਇਹਦੇ ਲਈ ਤੁਹਾਡੀ ਸਹਿਮਤੀ ਚਾਹੀਦੀ ਆ। ਜੇ ਸਹਿਮਤ ਹੋ ਤਾਂ ਹੱਥ ਖੜੇ ਕਰਕੇ ਜਿਹੜਾ ਉਹਦਾ ਸਵਾਬ ਦੇ ਦਿਓ।
ਕਰ ਲੈਣਾ ਜਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਮੈਂ ਐਸਪੀ ਸਾਹਿਬ
ਪਰਿਵਾਰ ਮੈਂਬਰ ਨਾਲ ਹੀ ਸੀ।
ਜੀ, ਪਰਿਵਾਰਕ ਮੈਂਬਰ ਵੀ ਕਮੇਟੀ ਦੇ ਨਾਲ ਸੀ।
ਪਰਿਵਾਰ
ਆ ਜਿਹੜਾ ਨਵਾਂ
ਕੋਈ ਨਹੀਂ, ਸਾਡੀ ਸਹਿਮਤੀ ਆ।
ਪਰਿਵਾਰ ਨਾਲ
ਜੀ।
ਮੈਂ ਮੌਜੂਦ ਸੀਗਾ ਨਾਲ।
ਅੱਗੇ ਨੂੰ ਆਇਓ ਥੋੜਾ, ਇੱਥੇ ਆਇਓ।
ਵੀ ਆਪਣਾ ਕਿਹੜਾ ਸੰਘਰਸ਼ ਰੁਕਿਆ, ਆਪਾਂ ਕੈਂਡਲ ਮਾਰਚ।
ਬਿਲਕੁਲ, ਮੈਂ ਮੌਜੂਦ ਸੀਗਾ ਪਰਿਵਾਰ ਵੱਲੋਂ ਨਾਲ, ਪਰਿਵਾਰ ਵੱਲੋਂ ਮੈਂ ਮੌਜੂਦ ਸੀਗਾ ਉੱਥੇ।
ਨੇੜੇ ਕਰ।
ਤੇ ਆਪਾਂ ਜਿਹੜਾ 7 ਦਿਨ ਦਾ ਉਹਨਾਂ ਕੋਲ ਟਾਈਮ ਲਿਆ ਵਾ, ਆਪਾਂ ਸੰਘਰਸ਼ ਰੋਕਣਾ ਨਹੀਂ ਆ। ਆਪਾਂ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਇਹ ਕਰਨੇ ਹੀ ਕਰਨੇ ਆ, ਆਪਾਂ ਕੈਂਡਲ ਮਾਰਚ ਵੀ ਕਰਨੇ ਆ। ਔਰ 8ਵੇਂ ਦਿਨ ਦਾ ਆਪਾਂ ਅੱਜ ਇੱਥੋਂ ਉਲੀਕ ਕੇ ਜਾਵਾਂਗੇ। ਜੇ 7ਵੇਂ ਦਿਨ ਸਾਨੂੰ ਇਨਸਾਫ ਨਹੀਂ ਮਿਲਦਾ, ਦੋਵਾਂ ਤੇ ਐਮਐਲਏ ਫੌਜਾ ਸਰਾਰੀ ਤੇ ਔਰ ਉਹਦੇ ਪੀਏ ਤੇ ਪਰਚਾ ਨਹੀਂ ਹੁੰਦਾ, 8ਵੇਂ ਦਿਨ ਆਪਾਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਰੋਡ ਦੇ ਵਿੱਚ ਬਹਿ ਕੇ ਕਰਾਂਗੇ। ਠੀਕ ਹੈ ਜੀ। ਇਹ ਵੀ
ਮੀਟਿੰਗ ਕਰਕੇ ਅਨਾਉਂਸ ਕਰਾਂਗੇ, ਮੀਟਿੰਗ ਕਰਕੇ ਤਰੀਕ ਅਨਾਉਂਸ ਕਰਾਂਗੇ।
ਆਪਾਂ ਹੁਣੇ ਕਰ ਦਿੰਦੇ ਹਾਂ ਜੀ। 17 ਬੰਦੇ
ਬਣਦਾ ਨਾ ਆਪਣਾ।
ਨਾਲਾ ਵਿਸ਼ਵਾਸ ਦਵਾ ਲਈਏ।
ਐਸਐਸਪੀ ਸਾਹਿਬ ਨੂੰ ਬੁਲਾਓ, ਫਿਰ ਆਪਾਂ ਮੀਟਿੰਗ ਕਰ ਲੈਂਦੇ ਆ।
17 ਬਣ ਆਪਾਂ ਉਹ ਸਹੀ ਕਰ ਦੂੰਗਾ, ਹੁਕਮ ਦੇਣੇ ਪੈਣਾ ਜੇ ਨਹੀਂ ਹੋਇਆ।
ਇੱਕ ਅੱਧਾ ਦਿਨ ਪਾਲੋ ਪਾਉਣਾ।
ਮੀਟਿੰਗ ਦਾ ਡੇਟ ਅਨਾਉਂਸ ਕਰ ਦਿਓ, ਅੱਜ ਨਹੀਂ, ਕੱਲ੍ਹ ਤੇ ਪਰਸੋਂ ਨਹੀਂ, ਐਵੇਂ ਐਵੇਂ ਨਾ ਕਰੋ, ਸਾਨੂੰ ਵੀ ਥੋੜਾ ਸਪੇਸ ਦਿਓ। ਦੇਖੋ, ਅਸੀਂ ਕਿਹੜਾ
ਬੁੱਧਵਾਰ ਦਾ ਦੇ ਦਿਓ, ਬੁੱਧ 17 ਦਾ
17 ਦਾ ਉਧਰ ਬਣਦੀ, 17 ਨੂੰ ਮੰਗਲਵਾਰ ਆ।
ਚੈੱਕ ਕਰ ਲਓ, ਮੈਂ ਤਰੀਕ ਚੈੱਕ ਕਰੀ ਵਕੀਲ ਸਾਹਿਬ,
ਦੱਸੋ ਬਾਈ
ਮੀਟਿੰਗ ਦਾ ਅਨਾਉਂਸ ਕਰੋ ਜੀ, ਕੱਲ ਕਰਨੀ ਹੈ, ਪਰਸੋਂ ਕਰਨੀ ਹੈ, ਮੀਟਿੰਗ ਦਾ ਅਨਾਉਂਸ ਕਰੋ।
ਕਿੱਦਣ ਕਰਨੀ ਦੱਸੋ।
ਹੁਣੇ ਕਰ ਮੀਟਿੰਗ, ਜੇ ਹਾਜ਼ਰ ਨੇ ਕਮੇਟੀ ਮੈਂਬਰ ਤੇ ਹੁਣੇ ਕਰ।
ਨਹੀਂ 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 ਨਹੀਂ, ਕਾਹਲੇ ਨਾ ਪਓ।
ਵੈਸੇ ਤਾਂ ਆਪਾਂ ਹਾਜ਼ਰ ਹੀ ਆ ਜੀ।
ਬਾਈ ਦੀ ਗੱਲ ਸੁਣ ਲਓ, ਬਾਈ ਮਾਨ ਸਾਹਿਬ ਦੀ ਗੱਲ ਸੁਣੋ ਬਾਈ।
ਭਾਈ 16 ਦਾ ਲੁਧਿਆਣੇ ਹੈ ਜੋ ਦੱਸਿਆ ਮੈਨੂੰ ਇਹਨਾਂ ਨੇ, ਤੇ 19 ਨੂੰ ਇਲੈਕਸ਼ਨ ਹੈ। ਆਪਾਂ 17 ਨੂੰ ਰੱਖੀਏ ਤਾਂ ਜੋ ਇਹਨਾਂ ਦੀ ਧੌਣ ਤੇ ਗੋਡਾ ਰਹੂਗਾ ਵੀ ਭਾਈ ਆ ਦੇਖ ਲਓ। 17 ਤਰੀਕ ਜੇ ਰੱਖ ਲਈਏ ਆਪਾਂ, 7 ਦਿਨ ਵੀ
17 ਦਾ ਟਾਈਮ ਦਿੱਤਾ ਜੀ ਉਹਨਾਂ ਨੇ ਆਪਾਂ ਨੂੰ।
ਤੁਸੀਂ ਗਲਤ ਕੀਤਾ, ਕੋਈ ਗੱਲ ਨਹੀਂ ਕੀਤਾ, 17 ਦਾ ਰੱਖੋ।
ਇੱਕ ਮਿੰਟ, ਇੱਕ ਮਿੰਟ,
ਇਲੈਕਸ਼ਨ ਹੋ ਗਿਆ ਫਿਰ ਕੀ ਕਰੋਗੇ?
ਦੇਖੋ ਬਾਈ ਜੀ, ਗੱਲ ਸੁਣੋ ਇੱਕ ਮਿੰਟ ਜੀ, ਇੱਕ ਮਿੰਟ। ਜੇ ਤੁਹਾਨੂੰ ਇਹ ਵਹਿਮ ਆ ਵੀ ਇਲੈਕਸ਼ਨ ਤੋਂ ਬਾਅਦ ਗੱਲ ਨਹੀਂ ਸਮਝਣੀ, ਤਾਂ ਤੁਹਾਨੂੰ ਫਿਰ ਲੋਕ ਤਾਕਤ ਤੇ ਯਕੀਨ ਨਹੀਂ। ਲੋਕ ਤਾਕਤ ਨੇ ਇਲੈਕਸ਼ਨਾਂ ਤੋਂ ਬਿਨਾਂ ਵੀ ਮਸਲੇ ਲੜੇ ਆ ਤੇ ਜਿੱਤੇ ਆ। ਇੱਕ ਗੱਲ। ਦੂਜੀ ਗੱਲ ਬਾਈ ਜੀ, ਇੱਥੇ ਮੈਂ ਜਾਂ ਆਪਣੇ ਧਰਮ ਸਿੰਘ ਨਹੀਂ ਅਨਾਉਂਸ ਕਰ ਰਹੇ, 33 34 ਸੰਗਠਨ ਹੈ, 33 34 ਸੰਗਠਨਾਂ ਹੋਰ ਵੀ ਸ਼ਾਮਲ ਹੋਣਗੇ। ਸੋ ਇਸ ਕਰਕੇ ਕਿਰਪਾ ਕਰਕੇ ਆਪਾਂ ਮੀਟਿੰਗ ਕਰਕੇ ਅਨਾਉਂਸ ਕਰਾਂਗੇ, ਸੰਘਰਸ਼ ਛੱਡਣ ਵਾਲੇ ਨਹੀਂ ਆ, ਇਹ ਤੁਹਾਨੂੰ ਅਸੀਂ ਯਕੀਨ ਦਿਵਾਉਣੇ। ਸੋ ਕਿਰਪਾ ਕਰਕੇ ਜੀ ਜੀ ਬਿਲਕੁਲ ਬਿਲਕੁਲ। ਸੋ ਇਸ ਕਰਕੇ ਇਸ ਗੱਲ ਦਾ ਤੁਹਾਨੂੰ ਯਕੀਨ ਦਿਵਾਉਣੇ ਆ, ਜਸ਼ਨ ਨੂੰ ਇਨਸਾਫ ਲੈਣ ਤੱਕ ਲੜਦੇ ਰਹਾਂਗੇ। ਕੱਲ ਜਾਂ ਪਰਸੋਂ ਮੀਟਿੰਗ ਕਰਕੇ ਤਿਆਰੀ ਕਰਕੇ ਅਸੀਂ ਅਗਲੇ ਪ੍ਰੋਗਰਾਮ ਦੀ ਅਨਾਉਂਸਮੈਂਟ ਕਰਦੇ ਹਾਂ।
ਜਿਹੜੀ ਕਮੇਟੀ ਗੱਲ ਕਰਕੇ ਆਈ ਹੈ, ਸਾਨੂੰ ਵਿਸ਼ਵਾਸ ਆਵੇ।
ਧੰਨਵਾਦ ਜੀ, ਧੰਨਵਾਦ। ਸੋ ਬੇਨਤੀ ਐਸਪੀ ਸਾਹਿਬ ਵਿਸ਼ਵਾਸ ਦਿਵਾਉਣਗੇ।
ਆਪਾਂ ਬਾਅਦ ਚ ਕਰਦੇ ਰਵਾਂਗੇ, ਐਸਪੀ ਸਾਹਿਬ ਨੂੰ ਗੱਲ ਕਰਨ ਨੂੰ ਜਾਣ।
ਹਾਂ, ਸੋ ਥੋੜੀ ਜਗ੍ਹਾ ਦਿਓ, ਥੋੜੀ ਜਗ੍ਹਾ ਦਿਓ ਜੀ ਐਸਪੀ ਸਾਹਿਬ।
ਅੱਗੇ ਅੱਗੇ ਨੂੰ ਆਇਓ।
ਅੱਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਸਵੇਰ ਦੇ ਤੁਹਾਡੇ ਨਾਲ ਹੀ ਬੈਠੇ ਹਾਂ। ਆਪਾਂ ਪਿਛਲੇ ਲਾਸਟ ਵੀਕ ਤੋਂ ਹੀ ਤੁਹਾਡੇ ਨਾਲ ਹੈਗੇ ਹਾਂ। ਸਵੇਰੇ ਵੀ ਸਾਡੀ ਜਿਹੜੀ ਤੁਹਾਡੀ ਕਮੇਟੀ ਬਣੀ ਸੀ, ਉਹਨਾਂ ਨਾਲ ਡਿਸਕਸ ਹੋਈ ਸੀ। ਉਸ ਤੋਂ ਬਾਅਦ ਹੁਣ ਅਸੀਂ ਸਾਰੇ 11-12 ਮੈਂਬਰ ਜਿਹੜੇ ਕਮੇਟੀ ਦੇ ਹੈਗੇ ਸੀ, ਤੁਹਾਡੇ ਲਾਇਰ ਵੀ ਵਿੱਚ ਸੀ, ਪਰਿਵਾਰ ਦੇ ਮੈਂਬਰ ਵੀ ਸੀ, ਮਾਨਯੋਗ ਐਸਐਸਪੀ ਸਾਹਿਬ ਕੋਲ ਗਏ ਸੀ ਤੇ ਅਸੀਂ ਮੰਗਲਵਾਰ ਤੱਕ ਦਾ ਜਿਹੜਾ ਹੈਗਾ ਟਾਈਮ ਲਿਆ ਹੈ। ਉਸ ਸਿੱਟ ਜਿਹੜੀ ਹੈਗੀ ਹੈ, ਮੇਰੇ ਨਾਲ ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਅਸੀਂ ਸਿੱਟ ਦੀ ਹੈਗੀ ਹੈ। ਤੁਸੀਂ ਸਵੇਰ ਤੋਂ ਹੀ ਆ ਕੇ, ਕੱਲ੍ਹ ਤੋਂ ਹੀ ਆ ਕੇ ਆਪਣੇ ਬਿਆਨ ਦਿਓ, ਜੋ ਸਬੂਤ ਦੇਣੇ ਦਿਓ। ਅਸੀਂ ਆਪਣਾ ਜਿਹੜਾ ਹੈਗਾ ਕੰਕਲੂਜਨ ਜਿਹੜੀ ਹੈਗੀ ਹੈ 17 ਤਰੀਕ ਤੱਕ ਜਿਹੜੀ ਹੈ ਸਾਹਿਬ ਨੇ ਕਿਹਾ ਹੈ, ਅਸੀਂ ਉਹ ਉਸ ਮੁਤਾਬਕ ਬਿਲਕੁਲ ਖਰੇ ਉਤਰਾਂਗੇ ਤੇ ਜੋ ਵੀ ਕਾਨੂੰਨ ਮੁਤਾਬਕ ਜਿਹਦੇ ਖਿਲਾਫ ਵੀ ਹੋਏਗਾ ਉਹ ਕਾਰਵਾਈ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਸਤਿਕਾਰਯੋਗ ਸਾਥੀਓ, ਜਿੰਨੇ ਵੀ ਵੱਖ-ਵੱਖ ਜਥੇਬੰਦੀਆਂ, ਪਾਰਟੀਆਂ ਤੋਂ ਆਪਾਂ ਸਾਰੇ ਇੱਥੇ ਪਹੁੰਚੇ ਆ। ਸੋ ਇੱਕ ਅੱਗੇ ਆਪਣੇ ਕੋਲ ਤਿਆਰੀ ਲਈ ਸਿਰਫ 2 ਦਿਨ ਸੀ। 2 ਦਿਨ ਦੀ ਤਿਆਰੀ ਕਰਕੇ ਕਮੇਟੀ ਨੇ ਫੈਸਲਾ ਕੀਤਾ ਸੀ ਕਿ ਇੱਕ ਦਿਨ ਰੋਸ ਪ੍ਰਦਰਸ਼ਨ ਕਰਕੇ ਇਸ ਗੱਲ ਨੂੰ ਹੋਰ ਉੱਚਾ ਲੈ ਕੇ ਜਾਣਾ, ਔਰ ਉਸੇ ਪ੍ਰੈਸ਼ਰ ਥੱਲਿਓਂ ਕਮੇਟੀ ਬਣਨੀ ਹੈ। ਐਸਐਸਪੀ ਸਾਹਿਬ ਨਾਲ ਗੱਲਬਾਤ ਹੋਈ ਹੈ ਤੇ ਅਗਲਾ ਇੱਕ ਹਫ਼ਤੇ ਦਾ ਜਿਹੜਾ ਉਹਨਾਂ ਟਾਈਮ ਲਿਆ ਹੈ, ਅਸੀਂ ਐਸਐਸਪੀ ਸਾਹਿਬ ਦੇ ਸ਼ਬਦਾਂ ਨੂੰ ਹੀ ਮੰਨ ਕੇ ਚੱਲਾਂਗੇ ਕਿ ਅਸੀਂ ਇੱਕ ਹਫ਼ਤਾ ਇਹ ਸਾਰੇ ਜਿਹੜੀ ਮੁਹਿੰਮ ਨੂੰ ਭਖਾਉਂਦੇ ਰਵਾਂਗੇ, ਇਨਸਾਫ ਦੀ ਉਮੀਦ ਕਰਾਂਗੇ। ਜੇਕਰ ਉਹਨਾਂ ਬੋਲਾਂ ਤੋਂ ਇੱਕ ਸ਼ਬਦ ਤੋਂ ਵੀ ਕੋਈ ਗੱਲ ਫਿੱਕੀ ਪਈ ਤਾਂ ਫਿਰ ਅਸੀਂ ਆਪਦਾ ਜਿਹੜਾ ਰੁੱਖ ਹੈ ਉਧਰ ਨੂੰ ਕਰਾਂਗੇ।
ਇੱਕ ਹਫ਼ਤੇ ਦੇ ਵਿੱਚ ਕੀ ਰੋਸ ਪ੍ਰਦਰਸ਼ਨ ਕੀਤੇ ਜਾਣਗੇ, ਪਿੰਡਾਂ 'ਚ ਕੀ ਕੁਝ ਹੋਊਗਾ?
ਅਸੀਂ ਕਮੇਟੀ ਦੀ ਮੀਟਿੰਗ ਕੱਲ੍ਹ ਹੀ ਕਰਕੇ, ਕੱਲ੍ਹ ਜਾਂ ਪਰਸੋਂ ਕਰਕੇ ਲਗਾਤਾਰ ਪਿੰਡਾਂ 'ਚ ਬਾਈਕਾਟ, ਸਮਾਜਿਕ ਬਾਈਕਾਟ ਕਰਾਂਗੇ, ਅਰਥੀਆਂ ਫੂਕਾਂਗੇ, ਸ਼ਹਿਰਾਂ 'ਚ ਕੈਂਡਲ ਮਾਰਚ ਕਰਾਂਗੇ ਔਰ ਕਮੇਟੀ ਦੀ ਸਹਿਮਤੀ ਜੇਕਰ ਬਣ ਗਈ ਅਸੀਂ ਲੁਧਿਆਣੇ ਵੱਲ ਵੀ ਕੂਚ ਕਰਾਂਗੇ। ਧੰਨਵਾਦ ਜੀ।
ਹੁਣ ਰੋਡ ਖਾਲੀ ਕੀਤਾ ਜਾ ਰਿਹਾ ਹੁਣ ਇਸ ਟਾਈਮ।
ਸਾਥੀਓ, ਮੈਂ ਇੱਕ ਬੇਨਤੀ ਕਰਨਾ, ਤੁਹਾਡੇ ਜਜ਼ਬਾਤ ਸਮਝਦਾ ਆ ਮੈਂ। ਆਪਾਂ ਪੇਂਡੂ ਬੰਦੇ ਆ, ਸਿੱਧੀ ਸਿੱਧੀ ਗੱਲ ਆਪਾਂ ਕਰਨੀ ਜਾਣਦੇ ਆ। ਆਪਾਂ ਜ਼ਮੀਨ ਵਾਹੁਣੇ ਆ, ਪਹਿਲੇ ਦਿਨ ਜਾਂਦੇ ਆ, ਜ਼ਮੀਨ ਵਾਹ ਕੇ ਆ ਜਾਂਦੇ ਆ ਨਾ, ਫਸਲ ਤਾਂ ਨਹੀਂ ਉੱਗਦੀ ਉਹਦੇ 'ਚ। ਪਾਣੀ ਛੱਡਦੇ ਆ, ਰਫੱਡ ਮਾਰਦੇ ਆ, ਝੋਨਾ ਲਾਉਣੇ ਆ, ਫੇਰ ਉਹਨੂੰ ਖਾਦ ਸਪਰੇਆਂ ਪਾਉਣੇ ਆ, 6 ਮਹੀਨੇ ਲੱਗ ਜਾਂਦੇ ਨੇ ਫਸਲ ਆਉਣ ਤੇ। ਜਿਹੜਾ ਦਿੱਲੀ ਵਾਲਾ ਆਪਾਂ ਸੰਘਰਸ਼ ਲੜਿਆ ਸੀ, ਉਹ ਸੰਘਰਸ਼ ਆਪਾਂ ਸ਼ੁਰੂ ਕੀਤਾ ਸੀ ਪਿੰਡ ਦੀਆਂ ਗਲੀਆਂ ਚੋਂ। ਗਲੀਆਂ ਦੇ ਵਿੱਚ ਪੁਤਲੇ ਸਾੜੇ ਸੀ ਪਹਿਲੋਂ, ਫਿਰ ਪਿੰਡਾਂ 'ਚ ਪੁਤਲੇ ਸਾੜੇ ਸੀ, ਫਿਰ ਆਪਾਂ ਸ਼ਹਿਰਾਂ 'ਚ ਪੁਤਲੇ ਸਾੜੇ ਸੀ, ਫਿਰ ਰੈਲੀਆਂ ਕੀਤੀਆਂ ਸੀ, ਫਿਰ ਸਟੇਸ਼ਨਾਂ ਤੇ ਬੈਠੇ ਸਾਂ।
3 ਮਹੀਨੇ ਸਟੇਸ਼ਨਾਂ ਤੇ ਬੈਠਣ ਤੋਂ ਬਾਅਦ ਜਦੋਂ ਤਿਆਰੀ ਹੋ ਗਈ, ਫਿਰ ਆਪਾਂ ਦਿੱਲੀ ਗਏ ਸਾਂ। ਤਾਂ ਇਹ ਸਵੇਰ ਤੋਂ ਹੀ ਅੱਜ ਤੋਂ ਆਪਾਂ ਨੂੰ ਪਤਾ ਸੀ ਕਿ ਇਹ ਲੜਾਈ ਲੰਮੀ ਚੱਲਣੀ ਹੈ, ਇੱਕ ਦਿਨ 'ਚ ਇਹਦਾ ਫੈਸਲਾ ਨਹੀਂ ਹੋਣਾ। ਕੋਈ ਵੀ ਮਨ 'ਚ ਆਹ ਗੱਲ ਨਾ ਲੈ ਕੇ ਜਾਇਆ ਜੇ ਵੀ ਯਾਰ ਧਰਨੇ ਦਾ ਫਾਇਦਾ ਫਿਰ ਕੀ ਹੋਇਆ। ਧਰਨੇ ਦਾ ਫਾਇਦਾ ਜਿਵੇਂ ਜ਼ਮੀਨ ਵਾਹੁਣੇ ਆ ਪਹਿਲੇ ਦਿਨ ਨਹੀਂ ਨਾ ਹੁੰਦਾ, ਇਹ ਅੱਜ ਦਿਸਣਾ ਨਹੀਂਗਾ ਧਰਨੇ ਦਾ ਫਾਇਦਾ, ਪਰ ਆਉਣ ਵਾਲੇ ਦਿਨਾਂ 'ਚ ਜ਼ਰੂਰ ਦੱਸੇਗਾ। ਲੜਾਈ ਲੰਮੀ ਚੱਲਣੀ ਜੇ। ਮੰਗਲਵਾਰ ਵੀ ਜੇ ਤੁਸੀਂ ਇਹ ਉਮੀਦ ਕਰੋ ਵੀ ਹਰ ਹਾਲਤ ਪਰਚਾ ਕੱਟ ਹੀ ਦੇਣਗੇ, ਉਹ ਵੀ ਨਾ ਕਰਿਆ ਜੇ, ਕੋਈ ਜ਼ਰੂਰੀ ਨਹੀਂ ਜੇਗਾ। ਹੋ ਸਕਦਾ ਕੱਟ ਦੇਣ ਮਾੜਾ ਮੋਟਾ, ਤੇ ਹੋ ਸਕਦਾ ਆਖਣਗੇ ਜੀ ਹੋਰ ਟਾਈਮ ਲੱਗਦਾ, ਸਾਡੇ ਤੋਂ ਇਨਕੁਆਰੀ ਹੋਈ ਨਹੀਂ। ਪ੍ਰਸ਼ਾਸਨ ਨੇ ਇਹਨੂੰ ਲੰਮਾ ਕਰਨਾ ਹੈ, ਉਹਨਾਂ ਨੂੰ ਪਤਾ ਹੈ ਲੰਮਾ ਕਰਾਂਗੇ ਤੇ ਹੌਲੀ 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 ਲੋਕਾਂ ਦਾ ਜਿਹੜਾ ਗੁੱਸਾ ਘਟ ਜਾਏਗਾ। ਪਰ ਸਾਡੀ ਜ਼ਿੰਮੇਵਾਰੀ ਬਣਦੀ ਹੈ, ਜਿਵੇਂ ਪ੍ਰਸ਼ਾਸਨ ਵਰਤ ਰਿਹਾ ਹੈ ਚਲਾਕੀਆਂ, ਉਵੇਂ ਅਸੀਂ ਵੀ ਆਪਦੇ ਵੀ ਟਿਕਟ ਲੈ ਕੇ ਚੱਲਣਾ। ਇਹ ਜਿਹੜੇ 7 ਦਿਨ ਨੇ ਗੁੱਸਾ ਅਸੀਂ ਮਰਨ ਨਹੀਂ ਦੇਣਾ। ਅਵਤਾਰ ਸਿੰਘ ਨੇ ਕਿਹਾ ਵੀ ਕੱਲ ਨੂੰ ਮੀਟਿੰਗ ਕਰਾਂਗੇ, ਪਰ ਕੱਲ ਦੀ ਮੀਟਿੰਗ 'ਚ ਇਹੋ ਹੀ ਫੈਸਲਾ ਕਰਾਂਗੇ ਕਿ ਹਰ ਪਿੰਡ 'ਚ ਫੌਜੇ ਦੀ ਪੁਤਲਾ ਸਾੜਿਆ ਜਾਵੇ, ਹਰ ਪਿੰਡ 'ਚ ਬੈਨਰ ਲੱਗੇ ਵੀ ਫੌਜਾ ਸਾਡੇ ਪਿੰਡ ਨਾ ਵੜੇ, ਜਾਂ ਆਮ ਆਦਮੀ ਪਾਰਟੀ ਦਾ ਕੋਈ ਸਾਡੇ ਪਿੰਡ ਨਾ ਵੜੇ। ਜਿੱਥੇ ਵੀ ਵੜੇਗਾ, ਗਰੁੱਪ ਬਣਿਆ ਹੋਇਆ ਏ, ਇਹ ਤਾਂ ਨਹੀਂ ਕਹਿੰਦੇ ਵੀ ਜੁੱਤੀਆਂ ਫੇਰਾਂਗੇ, ਪਰ ਜੁੱਤੀਆਂ ਨਾਲੋਂ ਘੱਟ ਵੀ ਨਹੀਂ ਕਰਦੇ ਜੇ ਫੌਜਾ ਕਿਸੇ ਵੀ ਪਿੰਡ ਦੇ ਵਿੱਚ ਸਾਡੇ ਹਲਕੇ 'ਚ ਵੜਿਆ।
ਬੋਲੇ ਸੋ ਨਿਹਾਲ।
ਔਰ ਨਾਲ ਦੀ ਨਾਲ ਜਿਹੜਾ ਉਹਦਾ ਸ਼ਬਦ ਹੈ ਵੀ ਇਹਨਾਂ ਦੀ ਔਕਾਤ ਕੀ ਏ, ਜੇ ਔਕਾਤ ਵੇਖਣੀ ਏ, ਸ਼ਬਦ ਥੋੜਾ ਜਿਹਾ ਕੌੜਾ ਏ, ਜੇ ਸੱਚਮੁੱਚ ਮਾਂ ਦਾ ਦੁੱਧ ਪੀ ਕੇ ਪਲਿਆ, ਬੋਤਲ ਵਾਲਾ ਨਹੀਂ ਕੱਲਾ ਪੀਤਾ, ਤੇ ਫਿਰ ਆ ਕਿਸੇ ਸਾਡੇ ਪਿੰਡ 'ਚ ਵੜ ਕੇ ਵਿਖਾ, ਵੜ ਕੇ ਵਿਖਾ, ਤੈਨੂੰ ਦੱਸੀਏ ਵੀ ਸਾਡੀ ਔਕਾਤ ਕੀ ਏ। ਕਿਸੇ ਪਿੰਡ 'ਚ ਵੜਨ ਨਹੀਂ ਦਿਆਂਗੇ, ਪੁਤਲੇ ਸਾੜਾਂਗੇ, ਕੋਸ਼ਿਸ਼ ਕਰਾਂਗੇ ਵੀ ਇੱਕ ਪੋਸਟਰ ਛਪਾਇਆ ਜਾਵੇ ਜਿਹਦੇ ਤੇ ਸਾਰੀ ਗੱਲ ਮੋਟੀ-ਮੋਟੀ ਲਿਖੀ ਹੋਵੇ, ਉਹ ਸਾਰੇ ਇਲਾਕੇ ਦੀਆਂ ਕੰਧਾਂ ਤੇ ਚੇਪਾਂਗੇ। ਫਾਂਸੀ ਦੀ ਸਜ਼ਾ ਨਹੀਂ ਹੋਣੀ ਇਹਨੂੰ, ਫਾਂਸੀ ਦੇ ਨਾਲ ਬੰਦਾ ਮਰ ਜਾਂਦਾ ਏ, ਉਹਨੂੰ ਸੰਸਕਾਰ ਕਰ ਦਿੰਦੇ ਨੇ, ਉਹ ਖਤਮ ਹੋ ਜਾਂਦਾ ਏ। ਜਿਵੇਂ ਇੱਥੋਂ ਬੇਅੰਤ ਸਿੰਘ ਹੋ ਗਿਆ, ਇੰਦਰਾ ਗਾਂਧੀ ਹੋ ਗਈ, ਇਹਨੂੰ ਮਾਰਾਂਗੇ, ਇਹਨੂੰ ਸਿਆਸੀ ਮੌਤ ਮਾਰਾਂਗੇ। ਤੇ ਜਿਹੜੀ ਸਿਆਸੀ ਮੌਤ ਮਾਰਾਂਗੇ, ਜਿੰਨਾ ਚਿਰ 20, 30, 40, 50 ਸਾਲ ਇਹ ਨਹੀਂ ਮਰਦਾ, ਓਨਾ ਚਿਰ ਹਰ ਰੋਜ਼ ਮਰੇਗਾ। ਤੇ ਇਕੱਲੇ ਇਹਨੂੰ ਨਹੀਂ ਮਾਰਾਂਗੇ, ਪੂਰੀ ਇਹਦੀ ਜੁੰਡਲੀ ਨੂੰ ਮਾਰਾਂਗੇ। ਤੇ ਮਾਰਿਆ ਹੋਇਆ ਹੈ। ਮੈਂ ਤੁਹਾਡੇ ਨਾਲ ਇੱਕ ਗੱਲ ਹੀ ਸਾਂਝੀ ਕਰਨੀ ਚਾਹੁੰਦਾ।
ਬਰਨਾਲੇ ਦੇ ਵਿੱਚ ਥਾਣੇਦਾਰ ਨੇ ਕੁੱਟ-ਕੁੱਟ ਕੇ ਮੁੰਡਾ ਮਾਰਤਾ। ਮੁੰਡੇ ਦਾ ਇਸੇ ਤਰ੍ਹਾਂ ਹੀ ਪੋਸਟਮਾਰਟਮ ਵੀ ਨਹੀਂ ਹੋਇਆ। ਜਥੇਬੰਦੀਆਂ ਨੇ ਕੇਸ ਲਿਆ, ਲੜਿਆ, ਥਾਣੇਦਾਰ ਨੂੰ ਉਮਰ ਕੈਦ ਕਰਾਈ। ਤੇ ਮੈਨੂੰ ਯਾਦ ਹੈ ਜਿੱਦਣ ਥਾਣੇਦਾਰ ਨੂੰ ਉਮਰ ਕੈਦ ਹੋਈ ਸੀ, ਕੰਧਾਂ 'ਚ ਟੱਕਰਾਂ ਮਾਰਦਾ ਸੀ ਤੇ ਜਵਾਕਾਂ ਤਰ੍ਹਾਂ ਰੋਂਦਾ ਸੀ। ਨੌਕਰੀ ਗਈ ਤੇ ਉਮਰ ਕੈਦ ਹੋ ਗਈ। ਕਿਰਨਜੀਤ ਕੌਰ ਨਾਲ ਬਲਾਤਕਾਰ ਹੋਇਆ, ਮਨਜੀਤ ਧਨੇਰ ਹੋਰਾਂ ਨੂੰ ਸਜ਼ਾ ਹੋ ਗਈ। ਮਨਜੀਤ ਧਨੇਰ ਨੂੰ ਉਮਰ ਕੈਦ ਦੀ ਸਜ਼ਾ ਸੁਪਰੀਮ ਕੋਰਟ ਨੇ ਸੁਣਾਈ। ਅਸੀਂ ਆਪ ਉਹਨੂੰ ਜੇਲ੍ਹ ਛੱਡ ਕੇ ਆਏ ਤੇ ਲੋਕ ਕਹਿੰਦੇ ਸੀ ਪਾਗਲ ਹੋ ਗਏ ਨੇ, ਸੁਪਰੀਮ ਕੋਰਟ ਦੀ ਸਜ਼ਾ ਕੀਤੀ ਬੰਦਾ ਕਿਵੇਂ ਛੁੱਟ ਜਾਏਗਾ। ਸੁਪਰੀਮ ਕੋਰਟ ਦੀ ਉਮਰ ਕੈਦ ਦੀ ਸਜ਼ਾ ਕੀਤੀ ਹੋਈ 42 ਦਿਨਾਂ ਦੇ ਵਿੱਚ ਬਰਨਾਲੇ ਜੇਲ੍ਹ ਚੋਂ ਕਢਾਇਆ ਸੀ। ਸਾਰੇ ਪੰਜਾਬ ਦੀ ਸਰਕਾਰ ਨੂੰ ਵਖਤ ਪਾਇਆ ਸੀ। ਸਾਰੇ ਪੰਜਾਬ ਦੇ ਵਿੱਚ ਪੱਕਾ ਧਰਨਾ ਬਰਨਾਲੇ ਲਾ ਕੇ 42ਵੇਂ ਦਿਨ ਮਨਜੀਤ ਧਨੇਰ ਨੂੰ ਜੇਲ੍ਹ ਚੋਂ ਲੈ ਕੇ ਬਰਨਾਲੇ ਜੇਲ੍ਹ ਤੋਂ ਉੱਠੇ ਸਾਂ। ਤਾਂ ਇਹ ਲੜਾਈ ਦਾ ਸਾਰਾ ਦਾਰੋਮਦਾਰ ਤੁਹਾਡੇ ਤੇ ਆ। ਕਮੇਟੀ ਸਿਰਫ ਅਗਵਾਈ ਕਰ ਸਕਦੀ ਏ, ਇਹ ਦਾਰੋਮਦਾਰ ਤੁਹਾਡੇ ਤੇ ਆ। ਜਿੰਨਾ ਚਿਰ ਤੁਸੀਂ ਲੜੋਗੇ, ਇਹ ਕਦਮ ਬਾ ਕਦਮ ਅੱਗੇ ਵਧੇਗੀ। ਜਿਵੇਂ ਅਸੀਂ ਗੱਡੀ ਨੂੰ ਪਹਿਲੇ ਗੇਅਰ 'ਚ ਤੋਰਨੇ ਆ, ਟਾਈਮ ਬਣਦਾ ਤੇ ਦੂਜਾ ਪਾਉਣੇ ਆ, ਜੇ ਇੱਕੇ ਰਾ ਪੰਜਵਾਂ ਪਾਓਗੇ ਤਾਂ ਬੰਦ ਹੋ ਜਾਂਦੀ ਏ। ਤਾਂ ਇਹ ਆ ਵੀ ਲੰਮੀ ਚੱਲਣੀ ਲੜਾਈ, ਇਹ ਨਹੀਂ ਕਿ ਅੱਜ ਵਾਲੇ ਧਰਨੇ ਦਾ ਕੁਝ ਹੋਇਆ ਨਹੀਂ, ਸਾਰੇ ਪੰਜਾਬ 'ਚ ਗੱਲ ਗਈ ਏ। ਐਸਐਸਪੀ ਨੂੰ ਵਕਤ ਪਿਆ ਏ, ਜੇ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਕੁਛ ਨਾ ਕੁਛ ਕਰਨਾ ਪਏਗਾ। ਸ਼ਾਮ ਨੂੰ ਫੌਜੇ ਨਾਲ ਵੀ ਗੱਲ ਕਰਨਗੇ ਵੀ ਭਾਈ ਸਾਨੂੰ ਕੁਛ ਨਾ ਕੁਛ ਕਰਨਾ ਪੈਣਾ ਹੈ। ਤਾਂ ਇਸ ਕਰਕੇ ਬੇਨਤੀ ਵੀ ਇਹ ਨਾ ਲੈ ਕੇ ਜਾਓ ਕੁਛ ਨਹੀਂ ਹੋਇਆ, ਬਹੁਤ ਕੁਛ ਹੋਇਆ ਹੈ। ਇਹ 6 ਦਿਨ ਆਪਾਂ ਲੜਦੇ ਰਹਿਣਾ, ਸੱਤਵੇਂ ਦਿਨ ਫਿਰ ਨਾ ਤਾਂ ਸੜਕਾਂ ਕਿਤੇ ਗਈਆਂ, ਨਾ ਥਾਣੇ ਗਏ, ਨਾ ਝੰਡੇ ਗਏ, ਨਾ ਡੰਡੇ ਗਏ, ਨਾ ਇਹਨਾਂ ਦੇ ਦਫ਼ਤਰ ਗਏ, ਨਾ ਹੀ ਇਹਨਾਂ ਕਿਤੇ ਜਾਣਾ, ਫਿਰ ਵਾਲਾਂਗੇ। ਤਾਂ ਇਹ ਅੱਜ ਮਜਬੂਰੀ ਸੀ ਉਹਨੂੰ ਟਾਈਮ ਦੇਣਾ। ਬੇਸ਼ੱਕ ਗਰਮੀ ਵੀ ਏ, ਝੋਨੇ ਦਾ ਸੀਜ਼ਨ ਵੀ ਏ, ਇਹਦੇ ਬਾਵਜੂਦ ਬੇਨਤੀ ਏ ਕਿ ਅਗਲੀ ਵਾਰ ਜੇ ਲੋੜ ਪਵੇ ਤਾਂ ਜਿੱਥੇ ਤੁਸੀਂ ਕੱਲਾ ਕੱਲਾ ਜਾਣਾ ਆਏ ਜੇ, ਉੱਥੇ ਨਾਲ ਘੱਟ ਤੋਂ ਘੱਟ ਜ਼ਿੰਮੇਵਾਰੀ ਲੈ ਕੇ ਤਿੰਨ ਤਿੰਨ ਜਣੇ ਹੋਰ ਲੈ ਕੇ ਆਓ। ਇਕੱਠ ਅੱਜ ਵੀ ਸਾਡਾ ਵਧੀਆ ਸੀ, ਬਹੁਤ ਚਿਰ ਤੁਸੀਂ ਬੈਠੇ ਜੇ, ਬਹੁਤ ਧੰਨਵਾਦ। ਹੋਰ ਧਰਮ ਸਿੰਘ ਜੀ ਕੋਈ ਕਰੀਏ?
ਧੰਨਵਾਦ ਕਰਦੇ ਰਹੇ ਸਾਰੇ।
ਆਪਾਂ
ਰੋਡ ਦਾ
ਆਪਾਂ ਕੱਲ ਨੂੰ ਉਹਨਾਂ ਨੂੰ ਸਬੂਤ ਦੇਣੇ ਨੇ ਤੇ ਬਿਆਨ ਦੇਣੇ ਨੇ। ਉਹ ਵਕੀਲ ਸਾਹਿਬ ਆਪਣੇ ਕੋਲ ਨੇ, ਇਹ ਬਿਆਨ ਲਿਖ ਦੇਣਗੇ, ਆਪਾਂ ਉਹਨਾਂ ਨੂੰ ਫੜਾ ਦੇਣੇ ਨੇ ਵੀ ਆਹ ਸਾਡੇ ਬਿਆਨ ਨੇ। ਦੂਜੀ ਗੱਲ, ਇਸ ਕੇਸ ਨਾਲ ਸੰਬੰਧਿਤ ਕਿਸੇ ਭਰਾ ਕੋਲ ਕੋਈ ਵੀਡੀਓ ਹੋਵੇ, ਕੋਈ ਆਡੀਓ ਹੋਵੇ, ਤਾਂ ਉਹ ਵਕੀਲ ਸਾਹਿਬ ਨੂੰ, ਪਰਿਵਾਰ ਨੂੰ, ਕਮੇਟੀ ਨੂੰ, ਜਿਹਨੂੰ ਮਰਜ਼ੀ ਸੌਂਪ ਦੇਵੇ। ਪਰ ਮੰਨ ਲਓ ਇਸ ਕੇਸ ਨਾਲ ਨਹੀਂ, ਕਿਸੇ ਹੋਰ ਕੇਸ ਨਾਲ ਸੰਬੰਧਿਤ ਹੋਵੇ, ਜਿੱਥੇ ਐਮਐਲਏ ਜਾਂ ਉਹਦਾ ਪੀਏ ਪੈਸੇ ਮੰਗ ਰਿਹਾ ਜਾਂ ਕੁਝ ਕਰ ਰਿਹਾ ਹੈ, ਜੇ ਕਿਸੇ ਹੋਰ ਕੇਸ ਨਾਲ ਵੀ ਸੰਬੰਧਿਤ ਹੈ ਤਾਂ ਉਹ ਵੀ ਕਮੇਟੀ ਜਾਂ ਪਰਿਵਾਰ ਨੂੰ ਜਾਂ ਵਕੀਲ ਸਾਹਿਬ ਨੂੰ ਦੇਣ ਦੀ ਖੇਚਲ ਕਰੋ। ਉਹ ਵੀ ਸਬੂਤ ਆਪਣੇ ਜਿਹੜੇ ਨੇ ਉੱਥੇ ਕੰਮ ਆਉਣਗੇ।
ਹਾਈ ਕੋਰਟ ਦਾ ਵੀ ਜ਼ਿਕਰ ਕਰ ਦਿਓ ਵੀ ਹਾਈ ਕੋਰਟ 'ਚ ਵੀ ਅਸੀਂ ਨਾਲ ਹੀ ਕਾਰਵਾਈ ਸ਼ੁਰੂ ਕਰ।
ਹਾਂ ਹਾਂਜੀ, ਫਿਰ ਸਿਰਫ ਆਪਾਂ ਕੋਈ ਧਰਨਿਆਂ ਤੇ ਨਹੀਂ ਗਏ, ਸਾਰੀ ਲੜਾਈ ਲੜਾਂਗੇ, ਨਾਲ ਦੀ ਨਾਲ ਕਾਨੂੰਨੀ ਲੜਾਈ ਹੈ ਜਿਹੜੀ ਹਾਈ ਕੋਰਟ ਦੇ ਵਿੱਚ ਰਿਟ ਪਾਈ ਜਾ ਸਕਦੀ ਹੈ, ਹਾਈ ਕੋਰਟ 'ਚ ਰਿਟ ਵੀ ਪਾਵਾਂਗੇ। ਹੋਰ ਵੀ ਜਿੱਥੇ ਜਿੱਥੇ ਕਾਨੂੰਨੀ ਲੜਾਈ, ਜਿਵੇਂ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਣਾ ਹੈ, ਹਿਊਮਨ ਰਾਈਟਸ ਕਮਿਸ਼ਨ ਨੂੰ ਦੇਣਾ ਹੈ, ਸੁਪਰੀਮ ਕੋਰਟ ਨੂੰ, ਹਾਈ ਕੋਰਟ ਨੂੰ, ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, ਜਿੱਥੇ ਜਿੱਥੇ ਜੋ ਚਿੱਠੀਆਂ ਕੱਢਣੀਆਂ ਨੇ, ਜੋ ਕਰਨਾ, ਵਕੀਲ ਸਾਹਿਬ ਆਪਣੇ ਨਾਲ ਨੇ, ਉਹ ਸਾਰੀ ਕਾਰਵਾਈ ਕਰਾਂਗੇ। ਧੰਨਵਾਦ ਕੌਣ ਕਰੇਗਾ ਜੀ?
ਪਰਿਵਾਰ ਵੱਲੋਂ
ਲਓ ਜੀ।
ਰੋਡ ਦਾ ਵੀ ਦੱਸ ਦਿੰਦੇ ਆ ਹੁਣ ਦਾ ਧਰਨੇ ਦਾ
ਹਾਂ, ਸਾਫ ਹੀ ਕਰ।
ਕਰਦੇ ਲੈ ਕੋਈ
ਮੜਾ ਦੱਸ ਦਿਓ, ਰੋਡ ਦਾ ਵੀ ਦੱਸ ਦਿਓ ਪਿੱਛੋਂ,
ਹਾਂਜੀ,
ਮੈਂ ਸਾਰੇ ਹੀ ਸਾਡੀਆਂ ਜਿੰਨੀਆਂ ਜਥੇਬੰਦੀਆਂ, ਧਾਰਮਿਕ ਆਗੂ ਜਥੇਬੰਦੀਆਂ ਜਿੰਨੇ ਵੀ ਆਏ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਅੱਜ ਦੇ ਜਿਹੜਾ ਉਲੀਕਿਆ ਹੋਇਆ ਪ੍ਰੋਗਰਾਮ ਸੀ, ਆਪਾਂ ਇਕੱਠ ਕੀਤਾ ਸੀ, ਉਹਦੇ ਲਈ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੇ ਅੱਗੇ ਜੋ ਵੀ ਆਪਾਂ ਪ੍ਰਸ਼ਾਸਨ ਆਪਣਾ ਪਿੰਡਾਂ ਦੇ ਵਿੱਚ ਫੌਜਾ ਸਿੰਘ ਸਰਾਰੀ ਦੇ ਖਿਲਾਫ ਜਿਹੜੀਆਂ ਪੁਤਲੇ ਸਾੜਨੇ ਆ, ਤੇ ਮੈਂ ਸਾਰਿਆਂ ਦਾ ਸਹਿਯੋਗ ਦੀ, ਜਿੱਦਾਂ ਪਹਿਲਾਂ ਸਾਨੂੰ ਸਹਿਯੋਗ ਮਿਲਿਆ, ਸਾਰਿਆਂ ਦੇ ਸਹਿਯੋਗ ਦੀ ਦੁਬਾਰਾ ਮੰਗ ਕਰਦਾ ਮੈਂ ਕਿ ਆਪਣੇ ਆਪਣੇ ਪਿੰਡ ਦੇ ਵਿੱਚ ਇਕੱਠ ਕਰਕੇ ਉਹਦੇ ਫੌਜਾ ਸਿੰਘ ਸਰਾਰੀ ਤੇ ਉਹਦੇ ਪੀਏ ਦੇ ਪੁਤਲੇ ਫੂਕੇ ਜਾਣ।
ਪੁਤਲੇ ਸਾਹਿਬ
ਬਸ ਹੋਰ ਤਾਂ ਮੈਂ ਧੰਨਵਾਦ ਜੀ।
ਬਸ ਸੜਕ ਆਪਾਂ ਖਾਲੀ ਕਰ ਦੇਣੀ ਹੁਣ।
ਤੇ ਇੱਕ ਆਪਾਂ ਪ੍ਰਸ਼ਾਸਨ ਦੀ ਸਹਿਮਤੀ ਲੈ ਕੇ ਤੇ ਸਾਰੀ ਕਮੇਟੀ ਦੀ ਸਹਿਮਤੀ ਲੈ ਕੇ ਆਪਾਂ ਹੁਣ ਰੋਡ ਖਾਲੀ ਕਰਨ ਲੱਗੇ ਆ।
ਰੋਡ ਦਾ ਦੱਸ।
ਮੰਗਲਵਾਰ ਤੱਕ ਦਾ ਆਪਾਂ ਨੂੰ ਟਾਈਮ ਮਿਲਿਆ, ਮੰਗਲਵਾਰ ਤੱਕ ਆਪਾਂ ਵੇਟ ਕਰਾਂਗੇ। ਉਸ ਤੋਂ ਬਾਅਦ ਕੱਲ ਜਾਂ ਪਰਸੋਂ ਸਾਡੀ ਕਮੇਟੀ ਦੀ ਜਿਹੜੀ ਮੀਟਿੰਗ ਹੋਣੀ ਆ, ਉਹਦੇ ਵਿੱਚ ਅਸੀਂ ਦੱਸ ਦਿਆਂਗੇ ਆਪਾਂ ਮੰਗਲਵਾਰ ਜਾਂ ਬੁੱਧਵਾਰ ਕਿੱਥੇ ਘਿਰਾਓ ਕਰਨਾ, ਉਹਦਾ ਜਿਹੜਾ ਪ੍ਰੋਗਰਾਮ ਹੋਊਗਾ ਆਪਾਂ ਕੱਲ੍ਹ ਜਾਂ ਪਰਸੋਂ ਤੁਹਾਨੂੰ ਦੱਸ ਦਿਆਂਗੇ ਜੀ। ਧੰਨਵਾਦ ਜੀ।
ਤਾਂ ਬਿਲਕੁਲ ਤਸਵੀਰ ਜਿਹੜੀ ਆ ਲੱਖੋਕੀ ਬਹਿਰਾਮ ਥਾਣੇ ਦੇ ਗੇਟ ਦੇ ਸਾਹਮਣੇ ਦੀ ਆ, ਜਿੱਥੇ ਸਵੇਰ ਦਾ ਜਿਹੜਾ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ, ਪਰ ਹੁਣ ਇੱਥੇ ਰੋਡ ਨੂੰ ਖਾਲੀ ਕਰਨ ਦੀ ਜਿਹੜੀ ਗੱਲ ਆ ਸਟੇਜ ਦੇ ਮਾਧਿਅਮ ਰਾਹੀਂ ਕਹਿ ਦਿੱਤੀ ਗਈ ਆ। ਹੁਣ ਰੋਡ ਜਿਹੜੀ ਆ ਉਹ ਖਾਲੀ ਹੋਣੀ ਸ਼ੁਰੂ ਹੋ ਗਈ ਆ, ਯਾਨੀ ਕਿ ਰੋਡ ਖਾਲੀ ਕਰ ਦਿੱਤੀ ਜਾਵੇਗੀ। ਟਰੈਕਟਰ ਟਰਾਲੀਆਂ ਜੋ ਲਾਏ ਨੇ ਉਹਨਾਂ ਨੂੰ ਇੱਥੋਂ ਹਟਾਇਆ ਜਾਏਗਾ ਔਰ ਸਹਿਮਤੀ ਇਹੀ ਬਣੀ ਆ ਜੋ ਕਿ 7 ਦਿਨ ਦਾ ਟਾਈਮ ਮਿਲਿਆ ਹੈ। 7 ਦਿਨ ਦੇ ਟਾਈਮ ਦੇ ਵਿੱਚ ਵਿੱਚ ਪੁਲਿਸ ਨੇ ਸਬੂਤ ਮੰਗੇ ਨੇ, ਪੁਲਿਸ ਨੇ ਬਿਆਨ ਲੈਣੇ ਨੇ, ਉਹਨਾਂ ਬਿਆਨਾਂ ਤੋਂ ਬਾਅਦ, ਸਬੂਤਾਂ ਤੋਂ ਬਾਅਦ ਜਿਹੜੀ ਆ ਕਾਰਵਾਈ ਜਿਹੜੀ ਕਾਨੂੰਨ ਮੁਤਾਬਕ ਬਣਦੀ ਆ ਉਹ ਫਿਰੋਜ਼ਪੁਰ ਦੀ ਪੁਲਿਸ ਕਰੇਗੀ। ਇਹ ਗੱਲ ਇੱਥੇ ਸਟੇਜ ਦੇ ਮਾਧਿਅਮ ਰਾਹੀਂ ਜੋ ਕਮੇਟੀ ਦੇ ਆਗੂ ਨੇ, ਜਿਹੜੀ ਕਮੇਟੀ ਬਣਾਈ ਗਈ ਆ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਆ। ਪਰ ਸਵੇਰ ਦਾ ਧਰਨਾ ਲੱਗਿਆ ਜਿਹੜਾ ਹੁਣ 6:45 ਵੱਜ ਗਏ ਆ, ਰੋਡ ਜਿਹੜੀ ਆ ਉਹ ਪਿੱਛੋਂ ਤੱਕ ਜਿਹੜੇ ਜਾਮ ਪਈ ਆ ਔਰ ਸਾਰੀ ਰੋਡ ਜਿਹੜੀ ਆ ਇਹ ਖਾਲੀ ਹੁਣ ਕਰਨ ਦੀ ਜਿਹੜੀ ਆ ਉਹ ਕਾਲ ਦੇ ਦਿੱਤੀ ਗਈ ਆ ਸਟੇਜ ਤੋਂ ਔਰ ਰੋਡ ਕੁਝ ਮਿੰਟਾਂ ਦੇ ਵਿੱਚ ਜਿਹੜੀ ਆ ਇਹ ਖਾਲੀ ਹੋ ਜਾਏਗੀ। ਔਰ ਉਸ ਤੋਂ ਬਾਅਦ ਇਸੇ ਤਰੀਕੇ ਨਾਲ ਜਿਹੜੇ ਵੀ ਲੋਕਾਂ ਨੇ ਲੰਘਣਾ ਹੈ ਇਸ ਰੋਡ ਤੋਂ, ਕਿਉਂਕਿ ਸਵੇਰ ਦਾ ਸਭ ਤੱਕ ਮੈਸੇਜ ਇਹ ਸੀਗਾ ਵੀ ਰੋਡ ਬੰਦ ਆ, ਇਸ ਰੋਡ ਤੋਂ ਲੰਘ ਨਹੀਂ ਸਕਦੇ। ਤਾਂ ਮੈਂ ਹੁਣ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਵੀ ਲਾਈਵ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਹੁਣ 6:45 ਹੋਏ ਆ, 10 ਮਿੰਟ ਦੇ ਵਿੱਚ ਵਿੱਚ ਜਿਹੜੀ ਆ ਕਰੀਬ ਇਹ ਜਿਹੜੀ ਰੋਡ ਹੈ ਖਾਲੀ ਹੋ ਜਾਏਗੀ। ਫਿਰੋਜ਼ਪੁਰ ਫਾਜ਼ਿਲਕਾ ਰੋਡ ਲੱਖੋਕੀ ਬਹਿਰਾਮ ਦੇ ਬਿਲਕੁਲ ਵਿੱਚ ਜਿਹੜਾ ਧਰਨਾ ਲੱਗਾ ਸੀ ਥਾਣੇ ਦੇ ਸਾਹਮਣੇ, ਲੱਖੋਕੀ ਬਹਿਰਾਮ ਪਿੰਡ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਆਉਂਦਾ ਔਰ ਇਹ ਹੁਣ ਜਿਹੜੀ ਰੋਡ ਆ ਇਹ ਖਾਲੀ ਕਰ ਦਿੱਤੀ ਗਈ ਆ। 10 ਤੋਂ 15 ਮਿੰਟ ਦੇ ਵਿੱਚ ਸਾਰੀ ਰੋਡ ਖਾਲੀ ਹੋ ਜਾਏਗੀ, ਆਵਾਜਾਈ ਜਿਹੜੀ ਆ ਉਹ ਇਸੇ ਤਰੀਕੇ ਨਾਲ ਇੱਥੋਂ ਚੱਲਣੀ ਸ਼ੁਰੂ ਹੋ ਜਾਏਗੀ। ਪਰ ਇਸ ਲਈ ਜਿਹੜੇ 7 ਦਿਨ ਦਾ ਸਮਾਂ ਸਿੱਟ ਨੇ ਬਣਾਇਆ ਹੈ, ਸਿੱਟ ਨੇ ਸਮਾਂ ਦਿੱਤਾ ਹੈ। ਐਸਐਸਪੀ ਨਾਲ ਇਹਨਾਂ ਨੇ ਦੱਸਿਆ ਸਟੇਜ ਦੇ ਮਾਧਿਅਮ ਰਾਹੀਂ ਕਿ ਇਹਨਾਂ ਦੀ ਐਸਐਸਪੀ ਫਿਰੋਜ਼ਪੁਰ ਨਾਲ ਗੱਲਬਾਤ ਹੋਈ ਆ ਔਰ ਇਹ ਉਸ ਤੋਂ ਬਾਅਦ 7 ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ, ਸਬੂਤ ਦਿੱਤੇ ਜਾਣਗੇ, ਰਿਕਾਰਡਿੰਗਾਂ ਦਿੱਤੀਆਂ ਜਾਣਗੀਆਂ, ਜੋ ਵੀ ਇਹਨਾਂ ਕੋਲੇ ਸਬੂਤ ਆ ਐਮਐਲਏ ਔਰ ਉਹਦੇ ਪੀਏ ਨਾਲ ਸੰਬੰਧਿਤ, ਉਹ ਸਾਰੇ ਸਬੂਤ ਜਿਹੜੇ ਨੇ ਉਹ ਸਾਂਝੇ ਕੀਤੇ ਜਾਣਗੇ ਪੁਲਿਸ ਦੇ ਨਾਲ ਤੇ ਫਿਰ ਪੁਲਿਸ ਕਹਿੰਦੀ ਵੀ ਅਸੀਂ ਮਾਮਲਾ ਜਿਹੜਾ ਜਾਂ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਜ਼ਰੂਰ ਕਰਾਂਗੇ। ਪਰ ਦੂਜੇ ਪਾਸੇ ਗੱਲ ਕਰੀਏ ਤਾਂ ਪਿਛਲੇ ਕਾਫੀ ਘੰਟਿਆਂ ਤੋਂ, ਸਵੇਰ ਤੋਂ ਹੀ ਜਿਹੜੀ ਇਹ ਰੋਡ ਬੰਦ ਪਈ ਸੀ। ਇਧਰਲੇ ਪਾਸੇ ਸਟੇਜ ਜਿਹੜੀ ਲੱਗੀ ਸੀ, ਜੋ ਬੈਨਰ ਲਾ ਕੇ, ਤੁਸੀਂ ਇਹ ਨਜ਼ਰ ਮਾਰ ਸਕਦੇ ਹੋ ਕਿ ਇਹ ਬੈਨਰ ਲਾ ਕੇ ਜਿਹੜਾ ਇਸ ਜਗ੍ਹਾ ਤੇ ਸਟੇਜ ਦੇ ਮਾਧਿਅਮ ਰਾਹੀਂ ਸਵੇਰ ਦੀ ਜਿਹੜੀ ਆ ਉਹ ਮੰਗ ਕੀਤੀ ਜਾ ਰਹੀ ਸੀ। ਇਸੇ ਹੀ ਬੈਨਰ ਦੇ ਥੱਲੇ ਯੁੱਧ ਕਾਤਲਾਂ ਵਿਰੁੱਧ ਦੇ ਬੈਨਰ ਲਾ ਕੇ ਇਸ ਦੇ ਥੱਲੇ ਮੰਗ ਕੀਤੀ ਜਾ ਰਹੀ ਸੀ ਔਰ ਅੱਜ ਪੂਰੇ ਦਿਨ ਬੀਤਣ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਇੱਕ ਇਨਸਾਫ ਦੀ ਕਿਰਨ ਜਿਹੜੀ ਆ ਉਹ ਮਿਲੀ ਆ, ਕਿਉਂਕਿ ਪੁਲਿਸ ਨੇ ਜੋ ਗੱਲ ਕੀਤੀ ਆ ਪੁਲਿਸ ਦੇ ਨਾਲ, ਇਹਨਾਂ ਦੇ ਕਮੇਟੀ ਬਣਾਈ ਗਈ ਸੀ ਕਿ ਕਮੇਟੀ ਹੀ ਗੱਲ ਕਰੇਗੀ। ਪਰਿਵਾਰ ਜਿਹੜਾ ਸੀ ਉਹ ਇੱਥੇ ਸੀ। ਕਮੇਟੀ ਦੇ ਕਰੀਬ ਦੱਸਦੇ ਨੇ ਕੋਈ 14-15 ਬੰਦੇ ਜਿਹੜੇ ਉਹ ਕਰੀਬ ਉੱਥੇ ਗਏ ਨੇ ਔਰ ਕਮੇਟੀ ਨੇ ਡਿਸਕਸ ਕੀਤਾ ਹੈ। ਕੋਈ ਕਰੀਬ 20, 25, 30 ਮਿੰਟ ਦੀ ਮੀਟਿੰਗ ਫਿਰੋਜ਼ਪੁਰ ਐਸਐਸਪੀ ਨਾਲ ਹੁੰਦੀ ਆ। ਉਸ ਤੋਂ ਬਾਅਦ 7 ਦਿਨ ਦਾ ਜਿਹੜਾ ਸਮਾਂ ਕਰੀਬ ਦਿੱਤਾ ਜਾਂਦਾ, ਜੋ ਅਗਲੇ ਕਰੀਬ ਮੰਗਲਵਾਰ ਤੱਕ ਬਣਦਾ ਹੈ ਕਿ ਜਿਸ ਦੇ ਵਿੱਚ ਇੱਥੇ ਇਸ ਬਾਬਤ ਕਾਰਵਾਈ ਕੀਤੀ ਜਾਵੇਗੀ, ਸਬੂਤ ਲੈ ਕੇ ਜੋ ਵੀ ਕਿਸੇ ਕੋਲ ਰਿਕਾਰਡਿੰਗ ਆ, ਵੀਡੀਓ ਨੇ, ਉਹ ਲੈ ਕੇ ਕਾਰਵਾਈ ਕੀਤੀ ਜਾਵੇਗੀ। ਪਰ ਉਸ ਤੋਂ ਬਾਅਦ ਜਦੋਂ ਸਟੇਜ ਦੇ ਮਾਧਿਅਮ ਰਾਹੀਂ ਇੱਥੇ ਪਰਿਵਾਰ ਨਾਲ ਗੱਲ ਕੀਤੀ ਆ, ਪਰਿਵਾਰ ਨੂੰ ਜਿਹੜਾ ਕਮੇਟੀ ਨੇ ਆ ਕੇ ਸਮਝਾਇਆ ਹੈ, ਤਾਂ ਇੱਥੇ ਜੋ ਸਟੇਜ ਤੇ ਕਿਹਾ ਗਿਆ ਉਹ ਇਹੀ ਕਿਹਾ ਗਿਆ ਕਿ ਅਗਰ 7 ਦਿਨ ਦੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਸ ਤੋਂ ਅੱਗੇ ਵੀ ਅਸੀਂ ਸੰਘਰਸ਼ ਨੂੰ ਵਿੱਢਾਂਗੇ, ਅੱਗੇ ਵੀ ਕਰਾਂਗੇ। ਔਰ ਇੰਨੇ ਦਿਨ, ਇਹ 7 ਦਿਨਾਂ ਦੇ ਵਿੱਚ ਇਹ ਵੀ ਕਥਿਤ ਤੌਰ ਤੇ ਸਟੇਜ ਦੇ ਮਾਧਿਅਮ ਰਾਹੀਂ ਗੱਲ ਕਹੀ ਗਈ ਆ ਕਿ ਪਿੰਡਾਂ ਦੇ ਵਿੱਚ ਬਾਈਕਾਟ ਕੀਤਾ ਜਾਵੇਗਾ, ਪਿੰਡਾਂ ਦੇ ਵਿੱਚ ਪੁਤਲੇ ਫੂਕੇ ਜਾਣਗੇ, ਪਿੰਡਾਂ ਦੇ ਵਿੱਚ ਰੋਸ ਕੀਤਾ ਜਾਏਗਾ। ਆਪਣੇ ਫੌਜਾ ਸਿੰਘ ਸਰਾਰੀ ਜਿਹੜੇ ਨੇ ਉਹਨਾਂ ਦੇ ਪੁਤਲੇ ਫੂਕਣ ਦੀ ਗੱਲ ਕਹੀ ਗਈ ਆ ਇੱਥੇ, ਪਰ ਉਸ ਤੋਂ ਬਾਅਦ ਬੋਰਡ ਤੱਕ, ਬੈਨਰ ਤੱਕ ਵੀ ਬਾਈਕਾਟ ਦੇ ਲਾਉਣ ਦੀ ਗੱਲ ਕਹੀ ਗਈ ਆ, ਜੋ ਕਿ ਪਿੰਡਾਂ ਦੇ ਵਿੱਚ ਲਾਏ ਜਾਣਗੇ। ਇਹ ਕਥਿਤ ਤੌਰ ਤੇ ਇੱਥੇ ਸਟੇਜ ਦੇ ਮਾਧਿਅਮ ਰਾਹੀਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਜਦੋਂ ਐਸਐਸਪੀ ਫਿਰੋਜ਼ਪੁਰ ਦੇ ਨਾਲ ਮੀਟਿੰਗ ਕਰਕੇ ਆਏ ਨੇ। ਉਸ ਤੋਂ ਬਾਅਦ ਐਸਪੀ ਮਨਜੀਤ ਸਿੰਘ ਨੇ ਵੀ ਇੱਥੇ ਸਟੇਜ ਦੇ ਮਾਧਿਅਮ ਰਾਹੀਂ ਯਕੀਨ ਦਵਾਇਆ ਹੈ ਕਿ ਉਹਨਾਂ ਨੇ ਕਿਹਾ ਹੈ ਕਿ 7 ਦਿਨ ਦੇ ਵਿੱਚ ਵਿੱਚ ਅਸੀਂ ਜਿਹੜੀ ਇਹ ਕਾਰਵਾਈ ਪ੍ਰੋਪਰ ਕਰਾਂਗੇ। ਲੇਕਿਨ ਫਿਲਹਾਲ ਹੁਣ ਦੇਖਣਾ ਹੀ ਹੋਵੇਗਾ ਕਿ ਪਰਿਵਾਰ ਨੂੰ 7 ਦਿਨਾਂ ਦੇ ਵਿੱਚ ਇਨਸਾਫ ਮਿਲਦਾ ਹੈ ਜਾਂ ਨਹੀਂ ਮਿਲਦਾ। ਇਹ ਵੀ ਕਿਤੇ ਨਾ ਕਿਤੇ 7 ਦਿਨਾਂ ਦੇ ਵਿੱਚ ਵੱਡਾ ਸਵਾਲ ਬਣਿਆ ਰਹੇਗਾ। ਪਰ ਦੂਜੇ ਪਾਸੇ ਫੌਜਾ ਸਿੰਘ ਸਰਾਰੀ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਵਧਣਗੀਆਂ, ਕਿਉਂਕਿ ਇਹਨਾਂ 7 ਦਿਨਾਂ ਦੇ ਵਿੱਚ ਮੁਸ਼ਕਲਾਂ ਇਸ ਕਰਕੇ ਵਧਣਗੀਆਂ ਕਿਉਂਕਿ 7 ਦਿਨ ਜਿਨ੍ਹਾਂ ਦੇ ਵਿੱਚ ਗੁੱਸਾ ਹੈ, ਰੋਸ ਹੈ, ਔਰ ਅੱਜ ਸਾਰਾ ਦਿਨ ਧੁੱਪ ਦੇ ਵਿੱਚ ਬਹਿ ਕੇ ਧਰਨਾ ਪ੍ਰਦਰਸ਼ਨ ਕੀਤਾ, ਉਹ ਰੋਸ ਜਿਹੜਾ ਹੈਗਾ, ਉਹ ਗੁੱਸਾ ਜਿਹੜਾ ਹੈਗਾ, ਉਹ ਫੌਜਾ ਸਿੰਘ ਸਰਾਰੀ ਦਾ ਕਥਿਤ ਵਿਰੋਧ ਕਰਨ ਦਾ ਲਗਾਤਾਰ ਲੋਕਾਂ ਦੇ ਮਨਾਂ ਦੇ ਵਿੱਚ ਰਹੇਗਾ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਸਰਪੰਚ ਜਿਹੜੇ ਨੇ ਉਹ ਵੀ ਫਿਰੋਜ਼ਪੁਰ ਐਸਐਸਪੀ ਨੂੰ ਮਿਲ ਕੇ ਆਏ ਨੇ ਔਰ ਉਹ ਸਰਪੰਚ ਵੀ ਇਕੱਠੇ ਹੋ ਕੇ ਆਪਣੀ ਜਾਣਕਾਰੀ ਜਿਹੜੀ ਨੇ ਉਹਨਾਂ ਨੇ ਅੱਜ ਇੱਥੇ ਸਟੇਜ ਦੇ ਮਾਧਿਅਮ ਰਾਹੀਂ ਸਾਂਝੀ ਕੀਤੀ ਹੈ ਲੋਕਾਂ ਦੇ ਨਾਲ। ਬਹੁਤ ਸਾਰੇ ਚੈਨਲਾਂ ਤੇ ਵੀ ਚੀਜ਼ਾਂ ਚੱਲੀਆਂ ਹੋਣਗੀਆਂ, ਬਹੁਤ ਸਾਰੇ ਸੋਸ਼ਲ ਮੀਡੀਆ ਤੇ ਵੀ ਵੀਡੀਓਜ਼ ਵਾਇਰਲ ਹੋਈਆਂ ਹੋਣਗੀਆਂ, ਪਰ ਮੇਨ ਜਿਹੜੀ ਜਾਣਕਾਰੀ ਉਹ ਇਹ ਆ ਕਿ ਫੌਜਾ ਸਿੰਘ ਸਰਾਰੀ ਦੀਆਂ ਮੁਸ਼ਕਲਾਂ, ਉਹਨਾਂ ਦੇ ਪੀਏ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਇੱਕ ਪਾਸੇ ਇਲੈਕਸ਼ਨ ਆ ਲੁਧਿਆਣੇ ਦੇ ਵਿੱਚ, ਦੂਜੇ ਪਾਸੇ ਇਹ ਬਹੁਤ ਵੱਡਾ ਜਿਹੜਾ ਮਸਲਾ ਉਹ ਇੱਥੇ ਚੱਲ ਰਿਹਾ, ਔਰ ਇਸ ਮਸਲੇ ਤੋਂ ਬਾਅਦ ਜਿਹੜਾ ਇਸ ਮਸਲੇ ਦੇ ਵਿੱਚ ਹੋ ਸਕਦਾ ਹੈ ਫੌਜਾ ਸਿੰਘ ਸਰਾਰੀ ਦੇ ਉੱਪਰ ਪਾਰਟੀ ਵੀ ਕੋਈ ਐਕਸ਼ਨ ਲਵੇ। ਇੱਥੋਂ ਤੱਕ ਵੀ ਜਿਹੜੀ ਜਾਣਕਾਰੀ ਸਾਡੇ ਸੋਰਸਸ ਦੁਆਰਾ ਸਾਡੇ ਤੱਕ ਪਹੁੰਚਦੀ ਹੈ ਕਿ ਫੌਜਾ ਸਿੰਘ ਸਰਾਰੀ ਦੇ ਉੱਪਰ ਵੀ ਕੋਈ ਐਕਸ਼ਨ ਹੋ ਸਕਦਾ ਹੈ। ਉਹਨਾਂ ਦੇ ਪੀਏ ਦੇ ਉੱਪਰ ਫੌਜਾ ਸਿੰਘ ਸਰਾਰੀ ਦੇ ਵੱਲੋਂ ਵੀ ਹਜੇ ਤੱਕ ਕੋਈ ਇਹੋ ਜਿਹਾ ਬਿਆਨ ਤੱਕ ਨਹੀਂ ਆਇਆ ਕਿ ਸਿਰਫ ਇੰਨਾ ਹੀ ਕਿਹਾ ਜਾ ਰਿਹਾ ਕਿ ਅਗਰ ਜੋ ਵੀ ਦੋਸ਼ੀ ਹੋਇਆ ਤਾਂ ਮੈਂ ਉਹਦੇ ਤੇ ਕਾਰਵਾਈ ਕਰੂੰਗਾ। ਪਰ ਹੁਣ ਇੱਕ ਪਾਸੇ ਕਰੀਬ ਕਾਫੀ ਪਿੰਡਾਂ ਦੇ ਲੋਕ ਧਰਨਾਕਾਰੀ ਔਰ ਕਥਿਤ ਇਹ ਇਲਜ਼ਾਮ ਲਾ ਰਹੇ ਨੇ ਕਿ ਫੌਜਾ ਸਿੰਘ ਸਰਾਰੀ ਦੇ ਪੀਏ ਜਿਹੜਾ ਗਲਤ ਆ, ਜਿਸ ਨੇ ਇਹ ਸਾਰਾ ਕੁਝ ਕੀਤਾ, ਜਿਸ ਦੇ ਕਾਰਨ ਜਸ਼ਨ ਦੀ ਮੌਤ ਹੋਈ ਆ, ਜਸ਼ਨ ਨੇ ਦੁਨੀਆ ਛੱਡੀ ਆ, ਉਹ ਉਸ ਦੇ ਪੀਏ ਤੇ ਕਥਿਤ ਦੋਸ਼ ਜਿਹੜੇ ਲੱਗ ਰਹੇ ਨੇ। ਪਰ ਫੌਜਾ ਸਿੰਘ ਸਰਾਰੀ ਦਾ ਇਹ ਵੀ ਕਹਿਣਾ ਹੈ ਕਿ ਮੈਂ ਕਾਰਵਾਈ ਜਿਹੜੀ ਆ ਉਹ ਜ਼ਰੂਰ ਕਰਵਾਉਂਗਾ ਅਗਰ ਕੋਈ ਵੀ ਦੋਸ਼ੀ ਹੋਇਆ। ਪਰ ਦੋਸ਼ੀ ਇੱਥੇ ਲੋਕ ਫੌਜਾ ਸਿੰਘ ਸਰਾਰੀ ਨੂੰ ਔਰ ਉਹਨਾਂ ਦੇ ਪੀਏ ਨੂੰ ਮੰਨਦੇ ਨੇ। ਪਰ ਦੂਜੇ ਪਾਸੇ ਹੁਣ ਇਹ ਦੇਖਣਾ ਹੋਵੇਗਾ ਕਿ ਅਗਰ ਸਬੂਤ ਸਾਹਮਣੇ ਆ ਜਾਂਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਇੱਥੇ ਸਟੇਜ ਤੇ ਵੀ ਗੱਲਾਂ ਕੀਤੀਆਂ ਗਈਆਂ ਕਿ ਫੌਜਾ ਸਿੰਘ ਸਰਾਰੀ ਦੇ ਪੀਏ ਦੀਆਂ ਬਹੁਤ ਸਾਰੀਆਂ ਵੀਡੀਓਜ਼ ਨੇ, ਰਿਕਾਰਡਿੰਗਸ ਨੇ, ਇਹੋ ਜਿਹਾ ਕੁਝ ਹੋ ਸਕਦਾ ਕਥਿਤ ਹੋਰ ਵੀ ਬਹੁਤ ਸਾਰੇ ਲੋਕਾਂ ਦੀਆਂ ਹੋਣ, ਜਿਸ ਦੇ ਵਿੱਚ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੈਸੇ ਲਏ ਗਏ ਨੇ। ਅਗਰ ਉਹ ਰਿਕਾਰਡਿੰਗਸ ਸੀਐਮ ਤੱਕ ਪਹੁੰਚਦੀਆਂ ਨੇ, ਅਗਰ ਉਹ ਰਿਕਾਰਡਿੰਗਸ ਫਿਰੋਜ਼ਪੁਰ ਐਸਐਸਪੀ ਤੱਕ ਪਹੁੰਚਦੀਆਂ ਨੇ, ਤਾਂ ਫਿਰ ਦੇਖਣਾ ਇਹ ਹੋਵੇਗਾ ਕਿ ਕੀ ਕਾਰਵਾਈ ਹੁੰਦੀ ਹੈ ਫੌਜਾ ਸਿੰਘ ਸਰਾਰੀ ਤੇ, ਕੀ ਉਸ ਦੇ ਪੀਏ ਤੇ ਕਾਰਵਾਈ ਹੁੰਦੀ ਆ, ਕੀ ਅਗਰ ਉਹ ਰਿਕਾਰਡਿੰਗਸ, ਉਹ ਸਬੂਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚਦੇ ਨੇ, ਤਾਂ ਫਿਰ ਕੀ ਕਾਰਵਾਈ ਭਗਵੰਤ ਸਿੰਘ ਮਾਨ ਆਪਣੇ ਐਮਐਲਏ ਫੌਜਾ ਸਿੰਘ ਸਰਾਰੀ ਤੇ ਕਰਦੇ ਨੇ। ਬੜਾ ਵੱਡਾ ਜਿਹੜਾ ਇਹ 750 ਅੱਜ ਕ੍ਰੀਏਟ ਹੋ ਗਿਆ, ਜਿਹੜਾ 7 ਦਿਨਾਂ ਦੇ ਵਿੱਚ ਇੱਕ ਨਵਾਂ ਰੂਪ ਵੀ ਲੈ ਸਕਦਾ ਹੈ, ਇਹ 7 ਦਿਨਾਂ ਦੇ ਵਿੱਚ ਹੱਲ ਵੀ ਹੋ ਸਕਦਾ। ਹੋ ਸਕਦਾ ਹੈ ਕਿ ਕਥਿਤ ਇਹੋ ਜਿਹੇ ਜਿਹੜੇ ਦੋਸ਼ ਲੱਗੇ ਨੇ ਉਹਨਾਂ ਦੇ ਕੋਈ ਸਬੂਤ ਨਿਕਲ ਆਉਣ, ਜਿਨ੍ਹਾਂ ਸਬੂਤਾਂ ਦੇ ਆਧਾਰ ਤੇ ਫਿਰੋਜ਼ਪੁਰ ਪੁਲਿਸ ਮਾਮਲਾ ਦਰਜ ਕਰ ਦੇਵੇ। ਪਰ ਜੇ ਮਾਮਲੇ ਦੇ ਵਿੱਚ ਕਮੀ ਆਉਂਦੀ ਆ, ਮਾਮਲਾ ਕੋਈ ਉੱਪਰੋਂ ਪ੍ਰੈਸ਼ਰ ਪੈਂਦਾ ਜਾਂ ਸਰਕਾਰ ਦਾ ਕੋਈ ਪ੍ਰੈਸ਼ਰ ਹੁੰਦਾ ਫੌਜਾ ਸਿੰਘ ਸਰਾਰੀ ਦੇ ਉੱਪਰ, ਜਾਂ ਕੋਈ ਕਾਰਵਾਈ ਨਹੀਂ ਹੁੰਦੀ, ਜਾਂ ਉਹਨਾਂ ਦੇ ਪੀਏ ਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ ਕੋਈ ਵੀ, ਤਾਂ 7 ਦਿਨਾਂ ਬਾਅਦ ਇਹਨਾਂ ਦਾ ਕੀ ਰਿਐਕਸ਼ਨ ਹੋਏਗਾ, ਉਹ ਤਾਂ 7 ਦਿਨਾਂ ਬਾਅਦ ਇਹੀ ਹੀ ਦੱਸ ਸਕਦੇ ਨੇ, ਕਿਉਂਕਿ ਇਹਨਾਂ ਦੇ ਮੀਟਿੰਗਸ ਹੋਣੀਆਂ ਨੇ, ਇਹਨਾਂ ਨੇ ਅੱਗੇ ਵਿਉਂਤਬੰਦੀ ਸਿਰਜਣੀ ਆ। ਪਰ ਅੱਜ ਦੀ ਪੂਰੇ ਦਿਨ ਦੀ ਜਿਹੜੀ ਰਿਪੋਰਟ ਸੀ, ਉਹ ਤੁਹਾਡੇ ਨਾਲ ਅਸੀਂ ਪਲ ਪਲ ਦੀ ਸਾਂਝੀ ਕੀਤੀ। ਲਾਸਟ ਰਿਪੋਰਟ ਵੀ ਸਾਡਾ ਮਕਸਦ ਸੀ ਵੀ ਜਿਹੜੇ ਲੋਕ ਸਵੇਰ ਦੀ ਇਹ ਚੀਜ਼ ਸੋਚ ਰਹੇ ਨੇ ਵੀ ਆਖਿਰਕਾਰ ਇਹ ਧਰਨੇ ਦੇ ਵਿੱਚ ਹੋਇਆ ਕੀ, ਰਿਜ਼ਲਟ ਕੀ ਨਿਕਲਿਆ ਧਰਨੇ ਦਾ, ਧਰਨੇ ਦੇ ਵਿੱਚ ਨਿਚੋੜ ਕੀ ਆਇਆ, ਪੁਲਿਸ ਨੇ ਕੀ ਕੀਤਾ, ਫੌਜਾ ਸਿੰਘ ਸਰਾਰੀ ਦਾ ਕੀ ਹੋਇਆ, ਉਹਨਾਂ ਦੇ ਪੀਏ ਦਾ ਕੀ ਹੋਇਆ, ਦੋਸ਼ ਕੀ ਸੀ, ਕਿਹੜੇ ਕਿਹੜੇ ਲੋਕ ਸਟੇਜ ਤੇ ਆਏ ਸੀ, ਕੀ ਕੀ ਬੋਲੇ ਸੀ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਲਾਸਟ ਤੇ ਵੀ ਸਾਂਝੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਸੀ। ਹੁਣ ਲਾਸਟ ਐਂਡ ਤੇ ਮੈਂ ਇੰਨੀ ਗੱਲ ਕਹਿਣੀ ਚਾਹਣਾ ਕਿ 7 ਦਿਨਾਂ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੇ ਵਿਸ਼ਵਾਸ ਦਿਵਾਇਆ, ਕਾਰਵਾਈ ਜਿਹੜੀ ਆ ਹੋ ਸਕਦੀ ਆ, ਔਰ ਉਸ ਤੋਂ ਬਾਅਦ ਜਿਹੜਾ 7 ਦਿਨਾਂ ਤੋਂ ਬਾਅਦ ਇਹ ਵਿਉਂਤਬੰਦੀ ਕੀ ਇਹਨਾਂ ਦੀ ਆਉਂਦੀ ਆ, ਉਹ ਵੀ ਕਲੀਅਰ ਹੋ ਜਾਏਗਾ। ਪਰ ਇਹ 7 ਦਿਨਾਂ ਦੇ ਵਿੱਚ ਸਟੇਜ ਦੇ ਮਾਧਿਅਮ ਰਾਹੀਂ ਇਹਨਾਂ ਨੇ ਕਿਹਾ ਵੀ ਚੁੱਪ ਬੈਠਣ ਵਾਲੇ ਨਹੀਂ, ਪੁਤਲੇ ਫੂਕਾਂਗੇ, ਕਹਿੰਦੇ ਪਿੰਡਾਂ 'ਚ ਵਿਰੋਧ ਕਰਾਂਗੇ, ਪਿੰਡਾਂ 'ਚ ਬੈਨਰ ਵੀ ਲਾਵਾਂਗੇ, ਬਾਈਕਾਟ ਵੀ ਕਰਾਂਗੇ। ਇਹ ਗੱਲਾਂ 7 ਦਿਨ ਲਗਾਤਾਰ ਚੱਲਦੀਆਂ ਰਹਿਣਗੀਆਂ। ਹੁਣ ਦੇਖਣਾ ਇਹ ਹੋਵੇਗਾ ਪਰਿਵਾਰ ਨੂੰ ਇਸ ਮਸਲੇ ਦੇ ਵਿੱਚ, ਜਸ਼ਨ ਦੇ ਪਰਿਵਾਰ ਨੂੰ ਇਨਸਾਫ ਮਿਲਦਾ ਹੈ ਜਾਂ ਫਿਰ ਨਹੀਂ ਮਿਲਦਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।